ਚੱਲ। ਹਾਂ, ਨਹੀਂ ਹੋਰ ਭੈਣੇ ਆਹੀ।
ਭੈਣ ਤਾਂ ਰੋਟੀ ਪਕਾ ਕੇ ਹਟੀ ਲੱਗਦਾ। ਮੈਂ ਤਾਂ ਖੰਡ ਦੀ ਕੌਲੀ ਨੂੰ ਆਈ ਸੀ ਭੈਣੇ।
ਚੱਲ ਕੋਈ ਨਾ, ਖੰਡ ਤਾਂ ਤੂੰ ਲੈ ਜੀ, ਤੈਨੂੰ ਪਤਾ ਹੈ ਆਪਣੇ ਕਾਹਦੇ ਕੰਮ ਨੇ ਹੈ। ਅਖੇ ਬਸ ਕਦੇ ਗੋਹਾ ਸਿੱਟ ਲੈ, ਕਦੇ ਰੋਟੀ ਪਕਾ ਲੈ, ਕਦੇ ਸਬਜ਼ੀ ਬਣਾ ਲੈ, ਆਹੀ ਨਹੀਂ ਕੰਮ ਸਾਰਾ ਦਿਨ ਲੋਟ ਆਉਂਦੇ ਸਾਡੇ ਤਾਂ ਸੱਸ ਨੂੰਹਾਂ ਦੇ। ਕੀ ਕਰਾਂ? ਤੇ ਹੋਰ ਦੱਸ, ਠੀਕ ਠਾਕ?
ਹਾਂ ਠੀਕ ਆ, ਕੰਮ ਤਾਂ ਫਿਰ ਤੈਨੂੰ ਪਤਾ ਘਰ ਦੇ ਕਰਨੇ ਪੈਂਦੇ ਨੇ। ਅੱਜ ਕਿਵੇਂ ਤੇਰਾ ਮੂੰਹ ਜਿਹਾ ਉਤਰਿਆ ਲੱਗਦਾ ਮੈਨੂੰ?
ਨਹੀਂ ਭਾਈ, ਕੀ ਕਰਾਂ, ਤੈਨੂੰ ਕੀ ਦੱਸਾਂ, ਮੇਰੇ ਜਿੰਨਾ ਤਾਂ ਕੋਈ ਦੁਖੀ ਵੀ ਨਹੀਂ।
ਹੈਂ, ਕੀ ਗੱਲ, ਕੀ ਹੋ ਗਿਆ?
ਹੁਣ ਤੈਨੂੰ ਪਤਾ ਹੈ ਦੋ ਸਾਲ ਹੋ ਗਏ ਮੁੰਡੇ ਵਿਆਹੇ ਨੂੰ, ਹਜੇ ਕੋਈ ਪੋਤਾ ਪੋਤੀ ਦਾ ਮੂੰਹ ਨਹੀਂ ਦੇਖਿਆ। ਮੈਂ ਤਾਂ ਇਹ ਕਹਿੰਦੀ ਹਾਂ, ਰੱਬਾ ਅਸੀਂ ਤੇਰਾ ਕੀ ਮਾੜਾ ਕਰਤਾ ਦੱਸ ਵੀ ਹਲੇ ਵੀ ਨਹੀਂ ਤੂੰ ਮੇਰੀ ਸੁਣਦਾ। ਨਾਲੇ ਬਥੇਰਾ ਭੈਣੇ ਮੈਂ ਤਾਂ ਕਹਿੰਦੇ ਹੁੰਦੇ ਨੇਗੇ ਮੱਥੇ ਰਗੜਦੀ ਫਿਰਦੀ ਆ, ਹਾਏ ਮੇਰਾ ਕਿਤੋਂ ਨਹੀਂ ਕੋਈ ਫੋਹ ਪੈਂਦਾ।
ਤੂੰ ਗੱਲ ਸੁਣ ਭੈਣੇ, ਮੈਂ ਤਾਂ ਅਸੀਂ ਤਾਂ ਆਪ ਕਹਿੰਦੇ ਆ, ਅਸੀਂ ਤਾਂ ਆਪ ਤੁਹਾਡੇ ਘਰ ਦੀ ਸੁੱਖ ਮੰਗਦੇ ਵੀ ਦੋ ਸਾਲ ਹੋ ਗਏ ਕੋਈ ਬਾਲ ਬੱਚਾ ਹੋ ਜੇ ਘਰੇ, ਕੋਈ ਖੇਡੇ ਹਨਾ, ਜੀ ਲੱਗਿਆ ਰਹੇ।
ਤਾਂ ਹੀ ਤਾਂ ਕਹਿੰਦੇ ਕੱਲਿਆਂ ਨਾਲ ਤਾਂ ਭੈਣੇ ਘਰੇ ਜੀ ਵੀ ਨਹੀਂ ਲੱਗਦਾ ਸੱਚੀ।
ਹੋਰ
ਮੈਂ ਤਾਂ ਕਦੇ ਕਦੇ ਜਦੋਂ ਤੀਵੀਆਂ ਜਾਂਦੀਆਂ ਨੇ ਦੇ ਕੋਈ ਪੋਤੇ ਦੀ ਉਂਗਲ ਫੜੀ ਜਾਂਦੀ ਹੈ, ਕਦੇ ਕੋਈ ਪੋਤੀ ਦੀ ਉਂਗਲ ਫੜੀ ਜਾਂਦੀ ਹੈ, ਭੈਣੇ ਮੇਰਾ ਵੀ ਮਨ ਖੁਸ਼ ਹੁੰਦਾ ਗਾ ਹੈ।
ਹੂੰ
ਮੈਂ ਕਹਿੰਦੀ ਹਾਂ, ਚੱਲ ਵਾਹਿਗੁਰੂ ਕਿਤੇ ਮੇਰੀ ਵੀ ਸੁਣ ਲੈ, ਮੈਂ ਵੀ ਐਂ ਜਾਵਾਂ ਕਿਤੇ ਆਪਦੇ ਪੋਤੇ ਪੋਤੀ ਨੂੰ ਲੈ ਕੇ ਆਣਾ।
ਹਾਂ ਹਾਂ ਇਹ ਤਾਂ ਹੈ।
ਦਿਲ ਜਾ ਤਾਂ ਭੈਣੇ ਔਖਾ ਤਾਂ ਹੁੰਦਾ ਹੀ ਆ ਮਨ। ਚੱਲ ਆਪਾਂ ਤਾਂ ਇਹ ਕਹਿੰਦੇ ਪਰਮਾਤਮਾ ਸਭ ਨੂੰ ਦੇਵੇ, ਬੈਰੀ ਤੋਂ ਬੈਰੀ ਨੂੰ ਵੀ ਦੁੱਧ ਪੁੱਤ, ਬੈਰੀ ਤੋਂ ਬੈਰੀ ਨੂੰ ਵੀ ਦੇਵੇ। ਗੱਲ ਕਰ ਫਿਰ ਮੈਂ ਕਹਿੰਦੀ ਵੀ ਵਾਹਿਗੁਰੂ ਮੇਰੀ ਵੀ ਸੁਣ ਲਾ। ਹੁਣ ਕੀ ਕਰਾਂ ਭੈਣੇ?
ਚੱਲ ਭੈਣੇ ਤੂੰ ਐਂ ਕਰ, ਮੈਂ ਤੈਨੂੰ ਇੱਕ ਗੱਲ ਹੋਰ ਦੱਸਦੀ ਆ। ਹੈਂ, ਚੰਗੀ ਦੱਸੂ।
ਨੀ ਭੈਣੇ ਕੋਈ ਚੰਗੀ ਜੀ ਦੱਸੀ।
ਮੈਂ ਤਾਂ ਦੇਖ ਤੈਨੂੰ ਐਂ ਕਹਿੰਦੀ ਸੀ, ਮੈਂ ਆਖਿਆ ਨਾ ਸਾਡੇ ਪਿੰਡ ਤੇ ਕੋਈ ਬਾਬਾ ਹੈਗਾ, ਉਹ ਤਾਂ ਮਹਾਂਪੁਰਸ਼ ਬਾਹਲੇ ਤਕੜੇ ਨੇਗੇ।
ਅੱਛਾ ਜੀ।
ਹਾਂ, ਉਹ ਤਾਂ ਉਹਨਾਂ ਕੋਲ ਤਾਂ ਦੁਨੀਆ ਹੀ ਆਉਂਦੀ ਆ। ਜਿਨ੍ਹਾਂ ਦੇ ਕੋਲੇ ਵੀਹ ਵੀਹ ਸਾਲ ਦੀਆਂ ਦੇ ਬੱਚੇ ਨਹੀਂ ਹੋਏ, ਉਹਨਾਂ ਦੇ ਬੱਚੇ ਹੋ ਗਏ ਭੈਣੇ।
ਅੱਛਾ ਅੱਛਾ, ਫਿਰ ਤਾਂ ਕੋਈ ਕਰਨੀ ਧਰਮ ਦੇ ਮਾਲਕ ਹੋਣਗੇ ਬਾਬੇ।
ਹਾਂ ਹਾਂ, ਕਰਨੀ ਧਰਨ ਦੇ ਮਾਲਕ ਤਾਂ ਬਾਹਲੇ ਮਹਾਂਪੁਰਸ਼ ਨੇਗੇ। ਉਹ ਤਾਂ ਮਰ ਕੇ ਆਈ ਨਹੀਂ ਪਤਾ ਵੀ ਕਿੱਥੋਂ ਕੀ ਕਰ ਦੇਣ।
ਅੱਛਾ ਅੱਛਾ, ਫਿਰ ਤਾਂ ਰੱਬ ਨੂੰ ਮਿਲੇ ਹੋਏ ਨੇ ਉਹ ਐ।
ਹਾਂ, ਰੱਬ ਨੂੰ ਮਿਲੇ ਹੋਏ ਨੇ ਉਹ ਤਾਂ ਬਾਬੇ।
ਹਾਂ, ਰੱਬ ਨੂੰ ਫਿਰ ਇਹ ਕੋਈ ਹੋਈ ਹੁੰਦਾ ਹੈ ਜਾਂ ਹੁਣ ਬਾਬਾ ਮਤਲਬ ਜਿਹੜਾ ਰੱਬ ਨਾਲ ਗੱਲਾਂ ਕਰਦਾ।
ਹਾਂ, ਉਹ ਤਾਂ ਮਹਾਂਪੁਰਸ਼ ਬਾਹਲੇ ਤਕੜੇ ਨੇ, ਉਹਨਾਂ ਕੋਲ ਤਾਂ ਬਾਹਲੀ ਦੁਨੀਆ ਜਾਂਦੀ ਆ, ਟੋਕਨ ਤੇ ਬਾਰੀ ਮਿਲਦੀ ਆ, ਉੱਥੇ ਤਾਂ ਬਾਰੀ ਵੀ ਨਹੀਂ ਮਿਲਦੀ।
ਅੱਛਾ, ਫਿਰ ਤਾਂ ਭੈਣੇ ਮੈਨੂੰ ਲੈ ਕੇ ਜਾ ਤੂੰ, ਜਿਵੇਂ ਮਰਜ਼ੀ ਕਰ।
ਤੂੰ ਐਂ ਕਰ ਭੈਣੇ, ਮੇਰੀ ਗੱਲ ਸੁਣ, ਮੈਂ ਦੇਖ ਤੈਨੂੰ ਉਹਦੇ ਕੋਲੇ ਲੈ ਚੱਲੂ ਤੇ ਤੁਹਾਡੇ ਘਰੇ ਨਾ ਕੋਈ ਇਤਰਾਜ਼ ਕਰੇ।
ਠੀਕ ਹੈ।
ਤੂੰ ਦੇਖ ਆਪਦੇ ਘਰਦਿਆਂ ਨੂੰ ਪੁੱਛ ਲੈ ਕਿਸੇ ਨੂੰ ਹਨਾ, ਮੈਂ ਤੈਨੂੰ ਲੈ ਜਾ ਤੇ ਕੋਈ ਗੱਲ ਪੈ ਜੇ।
ਨਾ ਬਾਬਾ ਉਰੇ ਨਹੀਂ ਆਉਂਦਾ ਕਿਤੇ ਲਵੇ ਲਾਉਣੇ ਆਪਣੇ ਕੋਈ ਆ ਪਿੰਡਾਂ ਪੁੰਡਾਂ 'ਚ ਫਿਰਦੇ ਹੀ ਰਹਿੰਦੇ ਨੇ ਵਿਚਾਰੇ, ਵੀ ਜੇ ਕਿਤੇ ਉਰੇ ਆਇਆ ਕਰਿਆ। ਉਹ ਮੇਰੇ ਮੁੰਡੇ ਦਾ ਸੁਭਾਅ ਤੈਨੂੰ ਪਤਾ ਤਲਕ ਵਾਲਾ।
ਅੱਛਾ, ਤੇ ਮੈਂ ਕਹਿੰਦੀ ਹਾਂ ਭੈਣੇ ਪੁੱਛ ਲਾਂਗੇ ਫਿਰ ਬਾਬੇ ਨੂੰ, ਤਾਂ ਨੰਬਰ ਤਾਂ ਹੈਗਾ ਮੇਰੇ ਲਵੇ ਬਾਬੇ ਨੂੰ, ਜੇ ਟਾਈਮ ਹੋਇਆ।
ਹਾਂ, ਉਹ ਇਹਨਾਂ ਗੱਲਾਂ ਤੇ ਘੱਟ ਯਕੀਨ ਕਰਦਾ।
ਵੈਸੇ ਤਾਂ ਉਹਦੇ ਕੋਲ ਟਾਈਮ ਨਹੀਂ ਹੁੰਦਾ ਹੈਗਾ, ਫਿਰ ਆਪਾਂ ਨੂੰ ਹੀ ਜਾਣਾ ਪਊਗਾ।
ਅੱਛਾ,
ਤੇ ਜਾਂ ਫਿਰ
ਫਿਰ ਮੇਰੇ ਮੇਰੇ ਜੇ ਮੈਂ ਬਾਗੀ, ਮੇਰੇ ਮੁੰਡੇ ਨੇ ਤਾਂ ਮੇਰੀ ਗੁੱਤਨੀ ਫੜ ਲੈਣੀ ਹੈ, ਉਹ ਜਾਣ ਨਹੀਂ ਦਿੰਦਾ। ਤੈਨੂੰ ਮੈਂ ਦੱਸੇ ਤੇ ਜਾਨੀ ਆ ਵੀ ਉਹ ਜਿਹੇ ਵਹਿਮਾਂ ਭਰਮਾਂ ਵਾਲਾ ਬੰਦਾ ਹੈ ਨਹੀਂਗਾ।
ਉਹ
ਹੁਣ ਤੈਨੂੰ ਪਤਾ ਭੈਣੇ, ਸੌ ਖੂਹੀ ਟੋਭੀ ਪੈਣਾ ਪੈਂਦਾ ਪੈਂਦਾ ਲਾਦ ਮਰਾਦ ਪਿੱਛੇ।
ਅੱਛਾ, ਤੇ ਜੇ ਭੈਣੇ ਇੱਕ ਗੱਲ ਹੋਰ ਹੈ, ਮੈਂ ਤੈਨੂੰ ਦੱਸਦੀ ਆ, ਜੇ ਬਾਬਾ ਕਿਤੇ ਆ ਜੇ ਘਰੇ, ਹੈਂ, ਜੇ ਕਿਤੇ ਘਰੇ ਆ ਜੇ ਬਾਬਾ, ਉਹ ਤਾਂ ਸਾਰਾ ਘਰ ਕੀਰ ਦਿੰਦਾ ਭੈਣੇ।
ਹਾਂ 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 ਅੱਛਾ,
ਹਾਂ, ਸਾਰਾ ਘਰ ਕੀਰ ਕੇ ਸਾਰਾ ਦੱਸ ਦਿੰਦਾ ਵੀ ਇੱਥੇ ਆਹ ਗੱਲ ਹੈ, ਇੱਥੇ ਆਹ ਗੱਲ ਹੈ।
ਠੀਕ ਹੈ ਠੀਕ ਹੈ।
ਤੇ ਜੇ ਕਿਤੇ ਘਰੇ ਆ ਜੇ ਫਿਰ ਤਾਂ ਤੁਹਾਡੇ ਜਮੀ ਬਾਰੇ ਨਾਰੇ ਤਿਆਰ ਹੋ ਜਾਣਗੇ।
ਨਾ ਨਹੀਂ ਭਾਈ, ਦੇਖ ਫਿਰ ਮੈਂ ਤਾਂ ਤੇਰਾ ਜ਼ਿੰਦਗੀ ਭਰ ਗੁਣ ਨਹੀਂ ਭੁਲਾਉਂਦੀ। ਤੇ ਬਾਬੇ ਨੂੰ ਤੂੰ ਘਰੇ ਹੀ ਸੱਦ ਦੇ, ਕੁਛ ਨਹੀਂ ਹੁੰਦਾ। ਮੇਰਾ ਮੁੰਡਾ ਕਿਹੜਾ ਘਰੇ ਖੜਦਾ ਹੈ? ਇਹ ਤਾਂ ਕੰਮ ਧੰਦੇ ਫਿਰਦਾ ਹੀ ਰਹਿੰਦਾਗਾ।
ਤੇ ਚੱਲ ਤੂੰ ਇੱਕ ਦਿਨ ਮੁੰਡੇ ਨੂੰ ਟਾਲ ਦੀ, ਕਦੇ ਪਾਸੇ ਵਗ ਜਾ, ਕਿਸੇ ਕੋਲ ਭੇਜ ਦੀ।
ਹਾਂ, ਐਂ ਤਾਂ ਮੈਂ ਕਹਿ ਦੂੰ, ਐਂ ਤਾਂ ਮੈਂ ਕਹਿ ਦੂੰ ਤੇਰਾ ਮਾਮਾ ਬਿਮਾਰ ਹੈ ਵੀ ਤੂੰ ਪਤਾ ਲਿਆ, ਐਂ ਪਤਾ ਆਪਾਂ ਉਹ ਕਰ ਦਾਂਗੇ, ਕੁਛ ਨਹੀਂ ਹੁੰਦਾ।
ਹਾਂ, ਬਹਾਨੇ ਨਾਲ ਭੇਜ ਦੀ। ਜੇ ਚੱਲ ਕਿਤੇ ਆ ਵੀ ਗਿਆ ਫਿਰ ਦੇਖੀ ਜਾਊਗੀ, ਜੇ ਭਾਈ ਜਿਹਾ ਜਾਊ ਫਿਰ ਮਾਹੌਲ ਵੀ ਚੱਲ ਮੈਂ ਬੁਲਾ ਲੂੰਗੀ ਫਿਰ ਬਾਬੇ ਨੂੰ।
ਹਾਂ ਚਾ ਉਹ ਤਾਂ ਮੈਂ ਉਹ ਤਾਂ ਦੇਖ ਮੇਰੀ ਗੱਲ ਸੁਣ, ਤੂੰ ਬਾਬੇ ਬੁਲਾਉਣ ਵਾਲੀ ਗੱਲ ਕਰ, ਠੀਕ ਹੈ? ਉਹਨੂੰ ਤੂੰ ਕੋਈ ਆਪਦਾ ਫੋਨ ਫਾਨ ਕਰਦੇ ਨਹੀਂ ਭਾਈ, ਉਹੀ ਗੱਲ ਹੈ, ਇਹੋ ਜਿਹੇ ਸਾਧੂ ਸੰਤਾਂ ਦੇ ਦਰਸ਼ਨ ਵੀ ਕਿਸਮਤ ਵਾਲਿਆਂ ਨੂੰ ਹੁੰਦੇ ਨੇ।
ਨਾ ਉਹਦੇ ਤਾਂ ਭਾਗਾਂ ਵਾਲਿਆਂ ਨੂੰ ਹੁੰਦੇ ਨੇ ਦਰਸ਼ਨ, ਉਹ ਤਾਂ ਬਾਹਲੀ ਬਾਹਲੀ ਭਾਗਾਂ ਵਾਲਾ ਬਾਬਾ ਹੈ।
ਹਾਂ ਹਾਂ, ਤੇ ਬਸ ਫਿਰ ਕੋਈ ਨਾ, ਮੇਰੇ ਮੁੰਡੇ ਦੀ ਗੱਲ ਤਾਂ ਜੇ ਕਿਤੇ ਆ ਵੀ ਗਿਆ ਕੁਦਰਤ ਤੋਂ, ਮੈਂ ਆਪੇ ਓਟ ਲੂੰਗੀ, ਠੀਕ ਹੈ?
ਹਾਂ
ਸੌ ਲੱਲਾ ਪੱਤਾ ਮਾਰੂੰਗੀ, ਐਂ ਕੀ ਗੱਲ।
ਹਾਂ, ਚੱਲ ਠੀਕ ਆ, ਕੋਈ ਨਹੀਂ, ਫਿਰ ਮੈਂ ਬਾਬੇ ਨਾਲ ਜਾ ਕੇ ਕਰਦੀ ਆ ਗੱਲ। ਚੰਗਾ।
ਠੀਕ ਹੈ, ਚੱਲ ਮੈਂ ਤੈਨੂੰ ਖੰਡ ਦੀ ਕੌਲੀ ਤਾਂ ਦੇ ਦਾਂ।
ਹਾਂ ਹਾਂ, ਖੰਡ ਦੇ ਦੇ ਮੈਨੂੰ, ਮੈਂ ਤਾਂ ਕੌਲੀ ਭੁੱਲ ਗਈ ਸੀ ਖੰਡ ਤੇਰੀਆਂ ਗੱਲਾਂ 'ਚ।
ਹੋਰ ਕੋਈ ਉਹ ਗੱਲਾਂ ਗੱਲਾਂ ਚ ਉਲਝ ਗਈਆਂ।
ਹੋਰ ਮੈਂ ਤਾਂ ਬਦਮਾਗ ਉਹ ਹੋ ਗਿਆ ਭਾਈ।
ਜੈ ਬਾਬਿਆਂ ਦੀ, ਜੈ ਹੋ ਬਾਬਾ, ਜੈ ਬਾਬਿਆਂ ਦੀ।
ਕਿਹੜਾ ਆ ਗਿਆ? ਬਾਬਾ ਜੀ?
ਜਿਉਂਦੀ ਵਸਦੀ ਰਹਿ ਧੀਏ, ਤੇਰਾ ਘਰ ਭਰਿਆ ਰਹੇ।
ਉਹ ਬਾਬਾ ਜੀ, ਜਿੱਧਰੋਂ ਤੂੰ ਆਇਆ ਉੱਧਰ ਹੀ ਵਗ ਜਾ, ਵਗ ਜਾ। ਦੇਖ
ਓਏ ਬਾਬੇ ਮੁੜ ਕੇ ਨਹੀਂ ਆਉਂਦੇ ਹੁੰਦੇ, ਤੇਰੇ ਕੋਲੇ ਆਇਆ, ਤੈਨੂੰ ਕੁਛ ਦੇ ਕੇ ਜਾਊਂ।
ਉਹ ਬਾਬਾ, ਸਾਨੂੰ ਤਾਂ ਪਰਮਾਤਮਾ ਨੇ ਦੇਣਾ, ਤੂੰ ਸਾਨੂੰ ਕੀ ਦੇ ਸਕਦਾਗਾ? ਦੇਖ ਜੇ ਮੇਰਾ ਮੁੰਡਾ ਆ ਗਿਆ ਨਾ, ਉਹਦਾ ਸੁਭਾਅ ਬਹੁਤ ਕੱਬਾ ਹੈ।
ਤੇਰੇ ਘਰੇ ਪ੍ਰੇਤ ਦਾ ਵਾਸ ਹੈ, ਕਰਿਆ ਕਰਾਇਆ ਲੱਗਦਾ ਹੈ।
ਉਹ ਬਾਬਾ, ਕਾਹਨੂੰ ਤੂੰ ਮੈਨੂੰ ਵਹਿਮਾਂ ਭਰਮਾਂ ਚ ਪਾਉਣਾ ਹੈ? ਤੂੰ ਤੁਰਦਾ ਲੱਗ, ਆਪਣੀ ਡੰਡੀ ਰਗੜ, ਸਿੱਧੀ ਜੀ ਗੱਲ ਹੈ।
ਤੇਰੇ ਮੱਥੇ ਦੀਆਂ ਤਿਉੜੀਆਂ ਦੱਸਦੀਆਂ ਨੇ ਤੂੰ ਬਹੁਤ ਦੁਖੀ ਐ।
ਉਹ ਦੁੱਖੀ ਸੁੱਖੀ ਤਾਂ ਪਰਮਾਤਮਾ ਦੇ ਹੱਥ ਹੈ। ਤੂੰ ਤੇ ਤੁਰਦਾ ਲੱਗ, ਤੇਰੀਆਂ ਗੱਲਾਂ 'ਚ ਮੈਂ ਨਹੀਂ ਆਉਣ ਵਾਲੀ ਹੈਗੀ। ਕੋ- ਕੋਈ ਹੋਰ ਦੁਬਾਰਾ ਮੰਨ ਲੈ ਜਾ ਕੇ, ਠੀਕ ਹੈ?
ਦੇਖ ਲੈ ਦੇਵੀ, ਜੇ ਮੈਨੂੰ ਮੋੜੇਂਗੀ ਬਾਹਲਾ ਪਛਤਾਏਂਗੀ।
ਉਹ ਨਹੀਂ ਬਾਬਾ, ਤੇਰੇ ਵਰਗੇ ਵੀਹ ਫਿਰਦੇ ਨੇ, ਤੂੰ ਲੰਘ ਜਾ ਬਸ। ਮੈਂ ਤੈਨੂੰ ਕਹਤਾ ਨਾ, ਮੇਰਾ ਮੁੰਡੇ ਦਾ ਸੁਭਾਅ ਕੱਬਾ, ਜੇ ਆ ਗਿਆ ਨਾ ਡਾਂਗ ਲੈ ਕੇ ਤੇਰੇ ਮਗਰ ਪੈ ਜਾਊਗਾ ਉਹ, ਫੇਰ ਕਹੇਗਾ ਮੈਨੂੰ ਦੱਸਿਆ ਨਹੀਂ।
ਉਹ ਬਾਬਿਆਂ ਨੂੰ ਕੁਛ ਪਾ ਤਾਂ ਦੇ,
ਕੀ ਚਾਹੀਦਾ ਹੁਣ ਸਾਨੂੰ, ਐਂ ਦੱਸੋ।
ਕੋਈ ਦੁੱਧ ਪਾ ਦੇ, ਚਾਹ ਪਾ ਦੇ, ਦੋ ਰੋਟੀਆਂ ਦੇ ਦੇ।
ਰੋਟੀ ਤਾਂ ਬਾਬਾ ਹਜੇ ਅਸੀਂ ਬਣਾਈ ਨਹੀਂ, ਠੀਕ ਹੈ? ਮੈਂ ਸੱਜ ਸਾਡੀ ਮਿਲੀ ਨਹੀਂ, ਉਹਨਾਂ ਦੇ ਹੈਗਾ।
ਮਰਜ਼ੀ ਹੈ ਤੇਰੀ।
ਵਗ ਜਾ ਵਗ ਜਾ, ਭਾਨੋ ਕਹੇਗਾ ਦੁੱਧ ਬਥੇਰਾ।
ਜੈ ਬਾਬਿਆਂ ਦੀ, ਜੈ ਬਾਬਿਆਂ ਦੀ,
ਹੁਣ ਦੱਸ ਲੈ, ਉਹੀ ਚੱਕ ਕੇ ਮੂੰਹ ਤੁਰ ਪਾਉਂਦੇ ਨੇਗੇ ਬਣੇ ਬਾਬਿਆਂ ਦੇ ਨਾਲੇ। ਹੋਰ ਦੱਸ, ਸਭ ਤਾਂ ਪ੍ਰਮਾਤਮਾ ਨੇ ਦੇਣਾ ਹੈ, ਜੋ ਵੀ ਦੇਣਾ ਹੈ। ਤੂੰ ਕੌਣ ਹੈ ਸਾਨੂੰ ਦੇਣ ਵਾਲਾ ਦੱਸ? ਜਿਹਨੇ ਆਖੇ ਪੈਦਾ ਕੀਤੇ ਦੁਨੀਆ ਦੇ ਉੱਤੇ, ਉਹੀ ਦੇਊਗਾ।
ਜੈ ਬਾਬਿਆਂ ਦੀ। ਭਲਾ ਹੋ ਤੇਰਾ ਵੀ।
ਬਾਬਾ ਜੀ,
ਉਹ ਭਾਈ ਤੂੰ?
ਬਾਬਾ ਜੀ ਤੁਸੀਂ ਅੱਜ ਇੱਧਰ?
ਉਹ ਬਾਬਿਆਂ ਨੇ ਤਾਂ ਤੈਨੂੰ ਪਤਾ ਫੇਰ ਹੀ ਕਰਦੀ ਰਹਿਣਾ, ਕਿਤੇ ਇੱਧਰ ਕਦੇ ਉਹ ਪਿੰਡ ਕਦੇ ਉਹ ਪਿੰਡ।
ਮੈਂ ਤਾਂ ਬਾਬਾ ਜੀ ਤੁਹਾਨੂੰ ਫੋਨ ਕਰਨ ਵਾਲੀ ਸੀ ਇਸ ਘਰ ਪਿੱਛੇ, ਤੁਸੀਂ ਤਾਂ ਪਹਿਲਾਂ ਹੀ ਕੁਦਰਤੀ ਆ ਗਏ, ਤੁਸੀਂ ਤਾਂ ਅੰਤਰਜਾਮੀ ਹੋ ਬਾਬਾ ਜੀ।
ਉਹ ਬਸ ਜਿੱਧਰ ਸਾਨੂੰ ਸੰਦੇਸ਼ ਹੋ ਜਾਂਦਾ ਬਾਬਿਆਂ ਦਾ, ਅਸੀਂ ਤਾਂ ਉੱਧਰ ਹੀ ਵਗ ਜਾਂਦੇ ਆ।
ਤੇ ਮੈਂ ਤਾਂ ਬਾਬਾ ਜੀ ਇਸ ਬੁੜੀ ਨੂੰ ਗੱਲ ਕਰਕੇ ਰੱਖੀ ਸੀ ਤੁਹਾਡੇ ਵਾਸਤੇ, ਤੁਹਾਡੇ ਕੋਲ ਲੈ ਕੇ ਆਉਣਾ ਸੀ। ਤੁਸੀਂ ਵਧੀਆ ਮਹਾਂਪੁਰਸ਼ ਹੋ, ਤੁਸੀਂ ਤਾਂ ਆਪਦੇ ਆਪ ਆ ਗਏ ਬਾਬਾ ਜੀ।
ਇਹ ਬੁੜੀ ਨੇ ਤਾਂ ਮੈਨੂੰ ਘਰੋਂ ਕੱਢਤਾ।
ਘਰੋਂ ਕੱਢਤਾ?
ਹਾਂ।
ਆ ਜਾਓ ਬਾਬਾ ਜੀ, ਮੈਂ ਲੈ ਕੇ ਚੱਲਦੀ ਹਾਂ ਤੁਹਾਨੂੰ। ਘਰੋਂ ਕਿਵੇਂ ਕੱਢਤਾ?
ਨਹੀਂ ਨਹੀਂ,
ਨਹੀਂ ਬਾਬਾ ਜੀ, ਤੁਸੀਂ ਮੈਂ ਮੈਂ ਤੁਹਾਡੇ ਪੈਰ ਫੜਦੀ ਹਾਂ।
ਉਹ ਨਹੀਂ ਭਾਈ ਨਹੀਂ।
ਨਹੀਂ ਤੁਸੀਂ ਮੈਂ ਮੈਂ ਤੁਹਾਡੇ ਪੈਰ ਫੜਦੀ ਹਾਂ ਬਾਬਾ ਜੀ, ਤੁਸੀਂ ਆਓ, ਮੈਂ ਤੁਹਾਨੂੰ ਲੈ ਕੇ ਚੱਲਦੀ ਹਾਂ। ਕੋਈ ਗੱਲ ਨਹੀਂ, ਉਹਦੀ ਮ- ਇੰਨੀ ਵਿਚਾਰਾ ਕਰਦੀ ਕੀ ਫਿਰਦੀ ਆ ਉਹ। ਮੈਂ ਤਾਂ ਉਹਨੂੰ ਉਹਦੇ ਵਾਸਤੇ ਕੀ ਕੁਛ ਕੀਤਾ ਬਾਬਾ ਜੀ।
ਜੈ ਬਾਬਿਆਂ ਦੀ।
ਬਾਬਾ ਤੂੰ ਫੇਰ ਮੂੰਹ ਚੱਕ ਕੇ ਇੱਧਰ ਆ ਗਿਆ, ਨਿਕਲ ਜਾ।
ਨਹੀਂ ਭੈਣੇ, ਕੀ ਕਰੀ ਜਾਂਦੀ ਆ? ਉਹੀ ਬਾਬੇ ਨੇ ਪੈਰਾਂ 'ਚ ਡਿੱਗ ਜਾ ਜਿਹੜਾ ਦੀ ਮੈਂ ਗੱਲ ਕਰਦੀ ਸੀ। ਇਹ ਉਹੀ ਬਾਬੇ ਨੇ ਤੁਹਾਡੇ ਤਾਂ ਅੰਤਰਯਾਮੀ ਨੇ, ਕੁਦਰਤੀ ਆਪਦੇ ਆਪ ਆ ਗਏ। ਇਹਨਾਂ ਨੇ ਤਾਂ ਮੇਰੀ ਗੱਲ ਪਛਾਣ ਲਈ ਦਿਲ 'ਚ।
ਅੱਛਾ ਅੱਛਾ,
ਉਹ ਸਾਨੂੰ ਤਾਂ ਉੱਤੋਂ ਇਸ਼ਾਰਾ ਹੋ ਗਿਆ ਵੀ ਇਹਨਾਂ ਦੇ ਜਾ, ਅਸੀਂ ਤਾਂ ਆਪ ਹੀ ਆ ਜਾਣਾ ਤੇਰੇ ਕੋਲੇ ਮਾਤਾ।
ਕੋਈ
ਦੇਖ ਉਹ ਜਦੋਂ ਬਾਬਿਆਂ ਨੇ ਮੇਲ ਕਰਾਉਣਾ ਉਦੋਂ ਕਰਾਉਣਾ।
ਕੋਈ ਨਾ ਬਾਬਾ ਜੀ, ਮੈਨੂੰ ਨਹੀਂ ਪਤਾ ਬਾਬਾ ਜੀ ਵੀ ਤੁਸੀਂ ਅੰਤਰਜਾਮੀ ਹੋ। ਮੈਂ ਤਾਂ ਬਹੁਤ ਵੱਡੀ ਗਲਤੀ ਕਰ ਬੈਠੀ ਜਿਹੜਾ ਮੈਂ ਸੋ
ਭੈਣ ਜੀ ਮਾਫ, ਤੁਸੀਂ ਤਾਂ ਬਾਹਲੀ ਗਲਤੀ ਕਰੀ ਬਾਬੇ ਨੂੰ ਤੱਕ ਕੇ। ਤੁਹਾਡੇ ਤਾਂ ਘਰੇ ਰੱਬ ਆ ਪਹੁੰਚੇ, ਤੂੰ ਰੱਬ ਨੂੰ ਧੱਕਾ ਮਾਰੀ ਜਾਂਦੀ ਆ।
ਨਹੀਂ ਭੈਣੇ, ਮੈਨੂੰ ਪਤਾ ਨਹੀਂ ਸੀਗਾ, ਪਰ ਮੈਨੂੰ ਹੁਣ ਜਦੋਂ ਤੁਸੀਂ ਨਾਲ ਹੁਣ ਪਤਾ ਲੱਗਿਆ ਵੀ ਇਹ ਤਾਂ ਉਹੀ ਬਾਬੇ ਨੇ।
ਮੈਂ ਤਾਂ ਕੁਦਰਤੀ ਆ ਰਹੀ ਸੀ, ਮੈਨੂੰ ਤਾਂ ਬਾਬਾ ਜੀ ਤੁਹਾਡੇ ਬਾਹਰ ਚੋਂ ਨਿਕਲਦੇ ਦਿਸ ਗਏ।
ਅੱਛਾ
ਨਹੀਂ ਮੈਨੂੰ ਕੀ ਪਤਾ ਲੱਗਣਾ ਸੀ ਬਾਬੇ ਖਬਰ ਕਿੱਧਰ ਵਗ ਜਾਂਦੇ, ਕਿਹੜੀ ਗਲੀ ਲੰਘ ਜਾਂਦੇ।
ਠੀਕ ਹੈ ਠੀਕ ਹੈ, ਚਲੋ ਖਬਰ ਸਾਡੇ ਭੈਣੇ ਘਰ ਦਾ ਹੀ ਭਲਾ ਹੋਣਾ ਹੋਵੇ ਤਾਂ ਤੂੰ ਮਿਲ ਗਈ, ਪਰਮਾਤਮਾ ਹੀ ਭੇਜਦਾ ਹਨਾ, ਮੇਲ ਮਿਲਾਉਂਦਾ ਉਹੀ ਹੈ।
ਇਹ ਇਹ ਤਾਂ ਹੈਗੀ ਆ ਭੈਣੇ, ਫਿਰ ਗੱਲ ਸਹੀ ਹੈਗੀ।
ਹਾਂ
ਪਰਮਾਤਮਾ ਨੇ ਕੁਦਰਤੀ ਮੈਨੂੰ ਮਿਲਾਤਾ ਤੇ ਬ- ਗੁਰੂ ਆਪਣੇ ਘਰੇ ਆਏ ਸੀ, ਗੁਰੂ ਜਾ ਰਹੇ ਸੀਗੇ।
ਕੋਈ ਨਾ ਬਾਬਾ ਜੀ, ਤੈਨੂੰ ਸਾਡੇ ਕੋਈ ਨਾ ਕੋਈ ਨਹੀਂ, ਸਾਨੂੰ ਮਾੜਾ ਜਿਹਾ ਬਾਬੇ ਨਾਲ ਮੈਨੂੰ ਦੋ ਗੱਲਾਂ ਕਰ ਲੈਣ ਦੇ, ਮਸਾਂ ਵਿਚਾਰੇ ਆਏ ਨੇਗੇ।
ਤੇ ਹੁਣ ਗੁਰੂਆਂ ਨੂੰ ਬਿਠਾਓ ਕਿਤੇ, ਪਾਣੀ ਤਾਂ ਨਹੀਂ ਪਿਆਓ ਗੁਰੂਆਂ ਨੂੰ। ਹਾਂ ਕਰ ਲਓ ਕਰ ਲਓ।
ਬਾਬਾ ਜੀ ਤੁਹਾਨੂੰ ਕੀ ਦਿਸਦਾ ਸਾਡੇ ਘਰੇ? ਮੈਂ ਤੁਹਾਡੀ ਗੱਲ ਦਾ ਯਕੀਨ ਨਹੀਂ ਕਰਿਆ ਉਦੋਂ।
ਮਾੜਾ ਬਸ ਮਾੜਾ ਹੀ ਦਿੰਦਾ।
ਹਾਏ ਬਾਬਾ, ਹੁਣ ਕੀ ਬਣੂਗਾ ਸਾਡਾ?
ਤੈਨੂੰ ਦੱਸਿਆ ਸੀ ਨਾ, ਤੇਰੇ ਮੱਥੇ ਦੀਆਂ ਤਿਉੜੀਆਂ ਦੱਸਦੀਆਂ ਨੇ ਵੀ ਤੂੰ ਕਿੰਨੀ ਦੁਖੀ ਐ।
ਹਾਂ ਬਾਬਾ, ਠੀਕ ਹੈ ਬਾਬਾ ਜੀ। ਦੁਖੀ ਤਾਂ ਬਾਬਾ ਜੀ ਬਥੇਰਾ ਮੈਂ,
ਉਹ ਰਾਤ ਨੂੰ ਮੰਜੇ 'ਚ ਠੋਕਰਾਂ ਵੱਜਦੀਆਂ ਨੇ ਕਿ ਨਹੀਂ ਵੱਜਦੀਆਂ?
ਪੁੱਛਣਾ ਬਾਬਾ ਜੀ, ਸਾਰੀ ਸਾਰੀ ਰਾਤ ਨਾ ਮੈਨੂੰ ਨੀਂਦ ਨਹੀਂ ਆਉਂਦੀ, ਬਹੁਤ ਮਾੜੇ ਆਉਂਦੇ ਬਾਬਾ ਜੀ, ਬਸ ਪੁੱਛੋ ਹੀ ਨਾ, ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦੀ, ਇੰਨੀ ਬੁਰੀ ਹਾਲਤ ਹੈ ਮੇਰੀ ਤਾਂ ਨਾ, ਬਹੁਤ ਜ਼ਿਆਦੇ।
ਸੁਪਨੇ ਵੀ ਮਾੜੇ ਆਉਂਦੇ ਹੋਣਗੇ।
ਬਾਬਾ ਜੀ ਤੁਸੀਂ ਮੇਰਾ ਭਲਾ ਕਰੋ।
ਤੇਰਾ ਭਲਾ ਕਰਨ ਵਾਸਤੇ ਹੀ ਆਇਆ।
ਸੱਤ ਵਚਨ ਬਾਬਾ ਜੀ।
ਉਹ ਤੂੰ ਤਾਂ ਮੈਨੂੰ ਮੋੜਤਾ ਸੀ, ਇਹਦਾ ਬਸਦੀ ਰਹੇ ਆ ਕੁੜੀ ਜਿਹਨੇ ਮੈਨੂੰ ਵਾਪਸ ਲਿਆਂਦਾ।
ਉਹ ਬਾਬਾ ਜੀ ਫਿਰ ਮੈਂ ਪਹਿਲਾਂ ਵੀ ਕਹਿ ਕੇ ਹਟੀ ਹਾਂ, ਨਹੀਂ ਪਤਾ ਹੁੰਦਾ।
ਸਾਨੂੰ ਕੀ ਪਤਾ ਵੀ ਤੁਸੀਂ ਤਾਂ।
ਉਹ ਤੇਰਾ ਕਸੂਰ ਨਹੀਂ ਮਾਤਾ, ਇਹਦਾ ਤੇਰੇ ਮੂਹਰੇ ਉਹਨਾਂ ਨੇ ਪੱਟੀ ਬੰਨ ਰੱਖੀ ਆ ਭੂਤਾਂ ਨੇ।
ਹਾਂ ਬਾਬਾ ਜੀ, ਜਿੱਦੇ ਸਿੱਧੇ ਰਾਹ ਜਾਂਦੇ ਹਾਂ ਅਸੀਂ, ਬਸ ਪੁੱਠਾ ਹੀ ਹੋ ਜਾਂਦਾ ਕੰਮ। ਜੋ ਵੀ ਅਸੀਂ ਸਿੱਧਾ ਕਰਦੇ ਹਾਂ ਪੁੱਠਾ ਹੁੰਦਾਗਾ।
ਓਏ ਪੁੱਠਾ ਹਜੇ ਕੀ ਹੋਇਆ? ਇਹਦਾ ਘਰ ਨੇ ਮੁੱਦਾ ਵੱਜਣਾ ਸੀ।
ਨਾ ਬਾਬਾ ਜੀ, ਇਹ ਤਾਂ ਤੁਸੀਂ ਬਹੁਤ ਅੰਤਰਜਾਮੀ ਹੋ, ਬਹੁਤ ਕੁਝ ਹੋ ਗਿਆ। ਮੇਰੀ ਨੂੰਹ ਹੈ ਵਿਚਾਰੀ, ਦੇਖ ਲੈ ਦੋ ਸਾਲ ਹੋ ਗਏ ਵਿਆਹੀ ਨੂੰ, ਕੋਈ ਬੱਚਾ ਨਹੀਂ ਹੋਇਆ ਹਜੇ ਉਹਦੇ।
ਕੋਈ ਗੱਲ ਨਹੀਂ,
ਤੁਸੀਂ ਬਾਬਾ ਜੀ ਇਹਨਾਂ ਦੇ ਘਰ ਕਣੀ ਠੰਡੀ ਨਿਗਾਹ ਰੱਖੋ, ਬਾਬਾ ਜੀ ਕੋਈ ਇਹਨਾਂ ਦਾ ਭਲਾ ਕਰੋ।
ਹਾਂ ਬਾਬਾ ਜੀ, ਬਾਕੀ ਸਾਰੀਆਂ ਚੀਜ਼ਾਂ ਬਾਬਾ ਜੀ ਆਪਦੇ ਨਾਲ ਲੈ ਜਾਓ।
ਲੈ ਹੁਣ ਜਿੰਨਾ ਕੰਮ ਸੀ ਮੈਂ ਕਿਰਾ ਕਰਤਾ, ਪਰ ਮੇਰੇ ਦੋ ਤਿੰਨ ਗੇੜੇ ਲੱਗਣਗੇ, ਤੈਨੂੰ ਡੇਰੇ ਆਉਣਾ ਪਊ।
ਠੀਕ ਹੈ ਬਾਬਾ ਜੀ, ਕੋਈ ਨਾ ਬਾਬਾ ਜੀ, ਕੋਈ ਨਾ ਬਾਬਾ ਜੀ, ਆ ਜਾਂਗੇ ਆ ਜਾਂਗੇ। ਕਿੱਥੇ ਬਾਬਾ ਜੀ ਦਾ ਡੇਰਾ ਕਿੱਥੇ? ਮੈਂ ਠੀਕ,
ਇਹ ਜਾਣਦੀ ਆ ਕੁੜੀ,
ਬਾਬਾ ਜੀ ਦਾ ਡੇਰਾ ਤਾਂ ਕੋਈ ਨਹੀਂ, ਮੈਂ ਲੈ ਨੂੰ ਲੈ ਚੱਲੂ। ਤੁਸੀਂ ਬਾਬਾ ਜੀ ਦੀ ਇੱਜ਼ਤ ਕਰੋ, ਬਾਬਾ ਜੀ ਨੂੰ ਤੁਸੀਂ ਠੋਕਰ ਨਹੀਂ ਸੀ ਮਾਰਨੀ।
ਕੋਈ ਗੱਲ ਨਹੀਂ, ਇਹਨਾਂ ਦਾ ਕਸੂਰ ਨਹੀਂ,
ਚਲੋ ਕੋਈ ਨਾ, ਮੈਂ ਗਲਤੀ ਮੰਨਦੀ ਆ।
ਹਾਂ
ਇਹ ਤਾਂ ਉਹ ਭੂਤਾਂ ਪ੍ਰੀਤਾਂ ਕਰਾਉਂਦੀਆਂ ਨੇ ਇਹਨਾਂ ਤੋਂ।
ਬਸ ਚੀਜ਼ ਦਾ ਜਦੋਂ ਪਹਿਰਾ ਹੋ ਜਾਂਦਾ ਬਾਬਾ ਜੀ, ਮੈਂ ਤਾਂ ਮੇਰੀ ਨੂੰਹ ਨੂੰ ਵੀ ਬਹੁਤ ਕੁਝ ਬੋਲ ਪਾਨੀ ਆ, ਤੁਸੀਂ ਗੁੱਸਾ ਨਾ ਕਰਿਓ।
ਤੁਹਾਡੇ ਘਰ ਨੂੰ ਕੀਲਣਾ ਪਊ,
ਠੀਕ ਹੈ ਬਾਬਾ ਜੀ,
ਜਦੋਂ ਘਰ ਕੀਲਤਾ ਫਿਰ ਇਹਨਾਂ ਦਾ ਆਉਣਾ ਜਾਣਾ ਬੰਦ ਹੋ ਜੂ,
ਬਸ ਬਾਬਾ ਜੀ ਇਹਨਾਂ ਦਾ ਆਉਣਾ ਜਾਣਾ ਬੰਦ ਕਰ ਦੇ ਜਿਹੜੀਆਂ।
ਫਿਰ ਉਸ ਤੋਂ ਬਾਅਦ ਗਾਹਾਂ ਵਾਲੀ ਕਾਰਵਾਈ ਪਾਵਾਂਗੇ।
ਠੀਕ ਹੈ ਬਾਬਾ ਜੀ,
ਬਸ ਠੀਕ ਹੈ, ਡੇਰੇ ਆ ਜੀ, ਤੈਨੂੰ ਤਵੀਤ ਕਰਕੇ ਦੇਉ।
ਸੱਤ ਵਚਨ ਬਾਬਾ ਜੀ।
ਹੁਣ ਬਾਬੇ ਚੱਲੇ, ਜੈ ਬਾਬਿਆਂ ਦੀ।
ਤੇ ਫਿਰ ਬਾਬਾ ਜੀ ਤੁਸੀਂ ਕੋਈ ਚਾਹ ਪਾਣੀ ਤਾਂ ਪੀ ਕੇ ਜਾਂਦੇ ਬਾਬਾ ਜੀ, ਹੁਣ ਤੁਸੀਂ ਐਂ
ਹਾਂ ਬਾਬਾ ਜੀ।
ਓਏ ਜਿਹਦੇ ਘਰ ਇਹਦਾ ਸੈੱਟ ਕਰਤਾ, ਹੁਣ ਚਾਹ ਉੱਤੀ ਪੀਉ।
ਮੁੜਦੇ ਹੋ।
ਜੈ ਬਾਬਿਆਂ ਦੀ। ਬਸਦੇ ਰਹੋ ਭਾਈ, ਬਸਦੇ ਰਹੋ। ਜੈ ਬਾਬਿਆਂ
ਨਹੀਂ ਭੈਣੇ, ਮੈਂ ਤਾਂ ਕਿੱਡੀ ਵੱਡੀ ਗਲਤੀ ਕਰ ਲਈ ਸੀ, ਮੈਂ ਕਿੱਥੇ ਭੁਗਤਦੀ ਵੋ।
ਇਹ ਤਾਂ ਭੈਣੇ ਮੈਂ ਕੁਦਰਤੀ ਆ ਗਈ ਇਧਰੋਂ। ਬਾਬਾ ਜੀ ਤਾਂ ਉਹੀ ਗੱਲ ਲੰਘੇ ਜਾਂਦੇ ਸੀ, ਕਹਿੰਦੇ ਕਿ ਉਹ ਤਾਂ ਕਿ ਮੈਨੂੰ ਬਾਹਰ ਭੇਜਤਾ, ਕਿ ਮੈਨੂੰ ਠੋਕਰ ਮਾਰੀ, ਕਿ ਇਹ ਬੀਬੀ ਤਾਂ ਕਿਸੇ ਕੰਮ ਦੀ ਹੈ ਹੀ ਨਹੀਂਗੀ।
ਬਸ ਕਰਮ ਚੰਗੇ। ਚੱਲ ਕੋਈ ਨਾ ਕੋਈ ਨਾ, ਆ ਜਾ ਫਿਰ ਚਾਹ ਪਾਣੀ ਦੀ ਘੁੱਟ ਪੀ ਕੇ ਜਾਈ ਤੂੰ। ਹੁਣ ਬਾਬੇ ਤਾਂ ਨਹੀਂ ਪੀ ਕੇ ਗਏ।
ਹਾਂ ਚੱਲ ਚੱਲ ਭੈਣੇ ਕੋਈ ਨਾ।
ਚੱਪਲਾਂ ਲਾ ਦੋ ਇੱਧਰ, ਬਾਬੇ ਦਾ ਆਸਣ ਇੱਧਰ। ਮਹਾਰਾਜ ਬਾਬਾ ਜੀ
ਦੀ ਜੈ ਹੋ, ਜੈ ਹੋ,
ਬਹਿ ਜਾ ਪੁੱਤ, ਬਹਿ ਜਾ ਤੂੰ ਉੱਧਰ ਬਹਿ ਜਾ ਭੈਣੇ, ਪਰਲੇ ਪਾਸੇ ਇੱਧਰ ਨੂੰ ਹੋ ਜਾ।
ਮਹਾਰਾਜ
ਜੈ ਹੋ ਬਾਬਿਆਂ ਦੀ ਜੈ ਹੋ। ਆ ਗਈ ਫਿਰ,
ਹਾਂ ਬਾਬਾ ਜੀ, ਆਈਏ ਕਿਵੇਂ ਨਾ, ਜਦੋਂ ਤੁਸੀਂ ਹੁਣ ਬਚਨ ਕਰਕੇ ਆਏ ਸੀ ਵੀ ਆਉਣਾ ਪਊਗਾ।
ਉਹਦੇ ਦੀ ਸ਼ਾਂਤੀ ਤਾਂ ਹੈ,
ਹਾਂ ਬਾਬਾ ਜੀ, ਕੁਛ ਫਰਕ ਹੈ, ਬਹੁਤ ਫਰਕ ਹੈ
ਬਹੁਤ ਫਰਕ ਪਊਗਾ। ਹਜੇ ਕੀ ਹੋਇਆ, ਤੂੰ ਦੇਖੀ ਚੱਲ।
ਨਾ। ਠੀਕ ਹੈ ਬਾਬਾ ਜੀ ਤੁਹਾਡੀ ਗੱਲ।
ਇਹ ਤੇਰੀ ਨੂੰਹ ਹੈ,
ਹਾਂ ਬਾਬਾ ਜੀ, ਬਾਬਾ ਜੀ ਸਾਨੂੰ ਕਿਵੇਂ ਪਤਾ ਲੱਗਿਆ ਮੇਰੇ ਨੂੰ ਹੈ? ਦੇਖ ਲੈ, ਆਏ ਬਾਬੇ ਚੂਨੇ ਚ ਇੱਟ ਮਾਰਦੇ ਆ, ਤੂੰ ਗੱਲਾਂ ਨੂੰ ਮੰਨਦੀ ਨਹੀਂ ਹੁੰਦੀ।
ਉਹ ਇਹ ਕੁੜੀ ਕੋਲੇ ਬੱਚਾ ਨਹੀਂ,
ਹਾਂ ਬਾਬਾ ਜੀ,
ਬੱਚਾ ਮੰਗਦੀ ਆ, ਫਿਰ ਐਂ ਕਹਿ
ਹਾਂ ਬਾਬਾ ਜੀ, ਨਾ ਬੱਚਾ ਮੰਗਦੇ ਬਾਬਾ ਜੀ, ਦੋ ਸਾਲ ਹੋ ਗਏ ਵਿਚਾਰੀ ਨੂੰ।
ਜਾਓ।
ਜਾਓ, ਬਾਹਰ ਵੀ ਜਾਣਾ ਹੈ ਕਿਸੇ ਨੇ। ਅਮ, ਜਾਓ, ਪਰ ਉਹ ਨਾ ਨੁੱਕਰ ਕਰਦੀ ਆ।
ਹਾਂ ਬਾਬਾ ਜੀ, ਇਹ ਤਾਂ ਗੱਲ ਹੈਗੀ ਆ।
ਉਹ ਜਾਊਗੀ, ਯਾਦ ਰੱਖੀ।
ਜਾਓਗੇ? ਲੈ ਦੇਖ ਲੈ, ਕਿਉਂ ਕੋਮਲ ਬਾਰੇ ਕਹਿੰਦਾ ਬਾਬਾ, ਸੁਣ ਸੁਣ ਲੈ ਆਪਣੀ ਗੱਲ ਸਮਾਰ ਕੇ।
ਬਾਬੇ ਨਾ ਤੀਰ ਤੁੱਕੇ ਲਾਉਂਦੇ ਹੁੰਦੇ ਆ, ਤੂੰ ਲੱਗ ਗਿਆ ਬਾਬੇ ਵਾਂਗ।
ਜਾਓ, ਸਕੁੰਤਲਾ ਨਾਂ ਦੀ ਕੌਣ ਹੈ ਤੁਹਾਡੇ? ਮਰੀ ਹੋਈ ਆ।
ਉਹ ਤਾਂ ਬਾਬਾ ਜੀ ਮੇਰੀ ਦਰਾਣੀ ਸੀ।
ਜਾਓ, ਸੂਟ ਦਿਆ ਕਰ ਉਹਦਾ,
ਬਾਬਾ ਜੀ।
ਉਹ ਨੱਚਣ ਲਾਉਂਦੀ ਆ।
ਹੈਗੀ ਤੀ ਉਹ ਤੇਰੀ ਤੇਰੀ ਤਾਈ ਹੈਗੀ ਸੀ।
ਫਿਰ ਉਹ ਉਹ
ਪਿਛਲੇ ਯਾਦ ਕਰ ਲੈ।
ਨਾ ਮੇਰੇ ਯਾਦ ਆ ਗਈ, ਮੈਨੂੰ ਪਤਾ ਗਾ ਉਹ ਮਰੀ ਹੋਈ ਆ ਕਿ ਮਰੀ ਹੋਈ ਆ।
ਹਾਂ, ਚੰਗੀ ਤਰ੍ਹਾਂ ਯਾਦ ਕਰ।
ਦੇਖ ਮਾਤਾ, ਤੇਰਾ ਟਾਈਮ ਨਹੀਂ ਮੈਂ ਖਰਾਬ ਕਰਦਾ,
ਠੀਕ ਹੈ ਬਾਬਾ ਜੀ।
ਤੇਰਾ ਅੱਜ ਹੀ ਕੰਮ ਕਰਨਾ ਸ਼ੁਰੂ ਕਰ ਦੂੰ ਮੈਂ।
ਬਸ ਅੱਜ ਬਸ ਕੰਮ ਤੁਸੀਂ ਮੇਰਾ ਲਵੀ ਬੀੜੀ ਮੰਨੇ ਲਾਓ, ਕਿਉਂ ਵੀ।
ਦੇਖ, ਮੈਂ ਤੈਨੂੰ ਇੱਕ ਤਵੀਤ ਦਿੰਨਾ ਪਹਿਲਾਂ ਤਾਂ,
ਠੀਕ ਹੈ ਬਾਬਾ।
ਉਹ ਤਵੀਤ ਨੂੰ ਆਪਦੇ ਵਿਹੜੇ ਦੇ ਵਿਚਾਲੇ ਕੱਢ ਦੀ,
ਠੀਕ ਅ- ਇੱਕ ਸਾਡੇ ਬਾਬਾ ਜੀ ਐਂ ਕੰਧਾਂ ਕੱਢ ਕੇ ਨਾ, ਇੱਧਰ ਕੰਧ ਇੱਧਰ ਕੰਧ ਹੈ, ਉਹਦੇ ਵਿਚਾਲੇ ਦੱਬਦਾ।
ਵਿਚਾਲੇ ਕੱਢ ਦੀ, ਫਿਰ ਕੋਈ ਬਗਾਨੀ ਸ਼ੈ ਅੰਦਰ ਨਹੀਂ ਵੜੂਗੀ।
ਠੀਕ ਹੈ ਬਾਬਾ। ਠੀਕ ਹੈ ਬਾਬਾ ਜੀ।
ਤੈਨੂੰ ਕਹਿ ਕੇ ਆਇਆ ਸੀ ਤੇਰਾ ਘਰ ਕਿੱਲਣਾ ਪਊ।
ਹਾਂ ਬਾਬਾ ਜੀ, ਉਦੋਂ ਤਾਂ ਬਹੁਤ ਠੰਡ ਸੀ।
ਓਏ ਇਹਨਾਂ ਨੂੰ ਰੋਕਣਾ ਪੈਣਾ ਪਹਿਲਾਂ।
ਬਾਬਾ ਜੀ ਫਿਰ ਹੁਣ ਤੁਸੀਂ ਰੋਕੋਗੇ ਸਾਹ, ਅਸੀਂ ਤਾਂ ਕੌਣ ਆ ਰੋਕਣ ਵਾਲੇ।
ਓਏ ਰੋਕ ਤੇ
ਹਾਂ ਇਹ ਤਾਂ ਰੋਕ ਤੇ ਸਾਨੂੰ ਪਤਾ ਵੀ ਲੱਗਿਆ ਬਾਬਾ ਅੱਗੇ।
ਚੱਕ, ਹੁਣ ਆ ਕੇ ਦਿਖਾਉਣ।
ਜਿਹੜੇ ਬਾਬਾ ਜੀ ਜਿਹੜੇ ਭੂਤ ਪ੍ਰੇਤ ਨੇ ਨਾ, ਆਪਦੀ ਪਡਾਰੀ ਚ ਹੀ ਪਾ ਲਓ ਇਹਨਾਂ ਦੇ।
ਉਹ ਪਾਲੇ ਉਰੇ ਭਸਮ ਕਰਨੇ ਆ ਭਸਮ। ਪਰ ਇੱਕ ਮੇਰੀ ਗੱਲ ਸੁਣ ਲੈ, ਜੇ ਉਹਨਾਂ ਨੂੰ ਭਸਮ ਕਰਨਾ ਤਾਂ ਥੋੜਾ ਮੋਟਾ ਤਾਂ ਖਰਚਾ ਲੱਗੂਗਾ ਤੇਰਾ।
ਕੋਈ ਨਾ ਬਾਬਾ ਜੀ, ਖਰਚਾ ਤਾਂ ਦੇ ਦਾਂਗੇ ਜਿਹੜਾ ਹੋਊਗਾ। ਦੇਖੋ
ਉਹ ਸਮੱਗਰੀਆਂ ਲੈ ਕੇ ਆਉਣੀਆਂ ਨੇ, ਹਵਨ ਕਰਨਾ ਪਊ, ਹਵਨ ਦੇ ਵਿੱਚ ਭੂਤ ਪ੍ਰੇਤ ਮਚਾਉਣੇ ਪੈਣਗੇ।
ਅੱਛਾ, ਸਾਰੇ ਮਚਾਉਣੇ ਹੁੰਦੇ ਨੇ। ਠੀਕ
ਹਾਂ,
ਨਾ ਮੇਰੀ ਗੱਲ ਸੁਣ ਮਾਂ, ਭੂਤ ਪ੍ਰੇਤ ਕਦੇ ਕੈਦ ਕੀਤੇ ਆ ਕਿਸੇ ਨੇ?
ਠੀਕ ਆ ਠੀਕ ਆ।
ਹੋਏ ਆ ਕਦੇ?
ਉਹ ਕੁੜੀਏ ਇਹ ਅਸੀਂ ਕੀਤੇ ਆ ਅਸੀਂ।
ਨਹੀਂ ਹੋ ਜਾਂਦੇ ਨੇ ਪੁੱਤ, ਇਹ ਗੱਲ
ਜੇ ਫਰਕ ਨਾ ਪਿਆ ਤਾਂ ਇੱਕੀ ਦਾ ਪੰਜ ਹਜ਼ਾਰ ਦਿਉ।
ਕਾਹਨੂੰ ਬਾਬਾ ਜੀ, ਨਹੀਂ ਨਹੀਂ ਇਹਦਾ ਨਹੀਂ ਪਤਾ ਵਿਚਾਰੀ ਨੂੰ, ਨਿਆਣੀ ਸਿਆਣੀ ਹੈ।
ਓਏ ਬੱਚਾ ਇਹ ਮੈਂ ਜਾਣਦਾ।
ਹਾਂ ਨਾ ਮੈਨੂੰ ਪਤਾ ਹੈ ਯਾਰ, ਰਮਜਾ ਤਾਂ ਮੈਂ ਹੀ ਜਾਣ ਸਕਦੀ ਹਾਂ ਬਾਬਾ।
ਤੂੰ ਕੁੜੇ ਬਾਬੇ ਦੀ ਗੱਲ ਚੰਗੀ ਤਰ੍ਹਾਂ ਸੁਣ ਲੈ,
ਹੋਰ
ਜਾਓ ਜਾਓ,
ਚੁੱਪ ਕਰ ਜੀ ਤੂੰ।
ਕੋਈ ਨਾ ਬਾਬਾ ਜੀ, ਜਿਹੜੇ ਕੋਈ ਦਸ ਰੁਪਏ ਆਉਣਗੇ ਲੱਗਣਗੇ ਉਹ ਅਸੀਂ ਲਾਵਾਂਗੇ।
ਬਸ ਫੇਰ
ਦੇਖ ਜਿਹੜਾ ਕੋਈ ਤੇਰਾ ਕੋਈ ਦੇਣ ਲੈਣਾ ਹੋਏ ਅਸੀਂ ਦੇਵਾਂਗੇ, ਇਹੋ ਜਿਹੀ ਗੱਲ ਨੀ, ਜਿਹੜੇ ਰੁਪਈਏ ਕਰ ਲਏ ਤੇਰੇ ਨਾਲ ਦੇਵਾਂਗੇ ਦੁੱਧ ਭਰ ਕੇ।
ਕੋਈ ਗੱਲ ਨਹੀਂ, ਬਸ ਇੱਕੀ ਸੌ ਰੁਪਿਆ ਮੈਨੂੰ ਦੇ ਜੀ ਤੇ ਤੇਰੇ ਸਾਰੇ ਭੂਤ ਤੇ ਪ੍ਰੇਤ ਮੈਂ ਉਰੇ ਮਚਾ ਦੇਣੇ ਆ।
ਠੀਕ ਹੈ ਬਾਬਾ ਜੀ, ਬਸ ਠੀਕ ਹੈ ਬਾਬਾ ਜੀ, ਬਸ ਇੱਥੇ ਭਸਮ ਕਰ ਦੇ, ਮਚਾ ਦੇ
ਮੈਂ ਕਹਣਾ ਉਧਰ ਝਾਕ ਕੇ ਦਿਖਾਉਣ,
ਸਾਡੇ ਘਰੇ ਨਾਲ ਲੈ ਵੀ ਭਮਾ ਦੀ ਜੀ।
ਜਮਾ ਨਹੀਂ ਆਉਂਦੇ।
ਬਾਬਾ ਜੀ ਇੱਕ ਗੱਲ ਹੋਰ ਹੈ, ਜੇ ਉਹ ਜਿਹੜੀ ਉਹ ਪ੍ਰੀਤੋ ਆ ਗਈ, ਜੇ ਉਹਨਾਂ ਦੇ ਘਰੇ ਵਾੜਦੇ, ਮੇਰੇ ਨਾਲ ਬਹੁਤ ਲੜਦੀ ਆ, ਨਾਲ ਤਾਂ ਮੇਰੇ ਪਾਥੀਆਂ ਨਹੀਂ ਛੱਡਦੀ ਉਹ। ਠੀਕ ਹੈ ਤੇ ਨਾਲੇ ਕਿਉਂ
ਕਿਉਂ ਮਾਂ?
ਉਹਦਾ ਗਿਆਰਾਂ ਸੌ ਰੁਪਿਆ ਅੱਡ ਲੱਗੂ ਮਾਤਾ।
ਕਾਹਤੋਂ ਕੀ ਗੱਲ ਬਾਬਾ ਫਿਰ ਉਹਨਾਂ ਦੇ ਘਰੇ ਭੇਜਣੇ ਚਾਹੀਦੇ ਨੇ, ਠੀਕ ਆ,
ਮੈਂ ਕਹਣਾ ਚੇ ਚਾਰ ਘਰਾਂ 'ਚ ਭੇਜਦੀ।
ਬਸ ਠੀਕ ਹੈ।
ਨੀ ਭੈਣੇ, ਕਿਉਂ ਕਿਸੇ ਦੇ ਘਰੇ ਵਾੜਦੀ ਆ?
ਇੱਕ ਮੈਂ ਮੇਰਾ ਕ- ਕਿਉਂ ਪ- ਕਿ ਕਾਹ ਤੋਂ ਭਲਾ ਮੇਰਾ ਨਹੀਂ ਸੋਚਿਆ ਉਹਨੇ?
ਕਿਸੇ ਦਾ ਭਲਾ ਕਰੀਦਾ ਹੁੰਦਾ।
ਹੂੰ, ਜਾ ਹੋ,
ਸਾਰਾ ਗੋਹਾਰਾ ਪਾੜ ਲਿਆ ਤੇ ਉਹਨੇ ਮੇਰਾ, ਮਸਾਂ ਪਾਥੀਆਂ ਦਾ ਗੋਹਾਰਾ ਲਾਇਆ ਮੈਂ, ਪਤਾ।
ਤੂੰ ਨਾ ਬੋਲ ਕੁੜੀਏ।
ਹਾਂ, ਮੈਂ ਤਾਂ ਬਾਬੇ ਨੂੰ ਕਹੂੰਗੀ ਹੁਣ, ਬਾਬਾ ਚੱਲ ਆਪਣਾ ਹੀ ਹੋ ਗਿਆ ਇਹ ਤਾਂ ਵਿਚਾਰਾ ਹੁਣ।
ਸੱਤ ਵਚਨ ਬਾਬਾ ਜੀ, ਮੈਂ ਨਹੀਂ ਬੋਲਦਾ।
ਹਾਂ,
ਇਹ ਸਾਰੇ ਕੰਟੇ ਤੇਰੇ
ਹੂੰ,
ਪ੍ਰੀਤੋ ਦੇ ਘਰੇ ਵੜ ਜਾਣਾ ਬਾਬਾ ਸਾਰੇ ਭੂਤ ਪ੍ਰੇਤ।
ਲੱਗੇ ਹੋਏ ਹੈਗੇ।
ਬਸ ਤੂੰ ਨਾ ਘਬਰਾ।
ਠੀਕ ਹੈ,
ਇੱਕੀ ਸੌ ਤਾਂ ਇੱਕ ਤੇ ਗਿਆਰਾਂ ਸੌ ਇੱਕ
ਕੋਈ ਨਾ ਬਾਬਾ, ਮੇਰਾ ਗੁਹਾਰਾ ਢੋ ਲਿਆ ਤੀ ਉਹਨੇ, ਮ- ਮੇਰੇ ਪਿਓ ਦੀ ਰੰਨ ਦਾ ਗੁਹਾਰੇ ਦੇ ਪੈਸੇ ਨਿਕਲਣਾ।
ਉਹ ਤੇਰੇ ਘਰੇ ਝਾਕ ਕੇ ਦਿਖਾਵੇ, ਜਿੰਨੀਆਂ ਭੂਤਾਂ ਉਹਦੇ ਘਰੇ ਵਾੜ ਦੇਣੀਆਂ ਨੇ।
ਬਸ ਠੀਕ ਹੈ ਬਾਬਾ। ਕਿਉਂ
ਗਲ ਪਵਾਉਣ ਵਾਲੇ ਕੰਮ ਕਰ ਦਿੰਦੀ ਆ ਮਾਂ ਤੂੰ।
ਹੂੰ, ਜਾਓ,
ਇਹ ਤਾਂ ਬਾਬਾ ਦਾ ਆਪਣਾ ਬਾਬਾ ਵਿਚਾਰਾ ਗਾਹਾਂ ਗੱਲ ਨਹੀਂ ਕਰਦਾ ਹੈਗਾ ਨਾ ਉਹ ਕਰੇ।
ਤੇ ਜੇ ਉਹ ਆ ਗਈ ਕਿਤੇ ਬਾਬੇ ਕੋਲੇ ਫੇਰ?
ਬਾਬਾ ਭਲਾ ਹੁਣ ਨੌ ਐ ਥੋੜਾ ਲੈਂਦਾ ਹੁੰਦਾ ਬਾਬਾ ਹੈ।
ਆ ਲੈ ਤਵੀਤ, ਜਿੱਥੇ ਤੈਨੂੰ ਕਿਹਾ ਉੱਥੇ ਦੱਬਦੀ।
ਠੀਕ ਹੈ ਬਾਬਾ ਜੀ, ਕੋਈ ਨਾ, ਠੀਕ ਹੈ ਬਾਬਾ, ਬਾਬਾ
ਤੇ ਕੱਲ ਨੂੰ ਚਾਹੇ ਤਾਂ ਗੂਗਲ ਪੇ ਕਰਦੀ, ਇਹਦੇ ਕੋਲੇ ਨੰਬਰ ਹੈਗਾ ਕੁੜੀ ਕੋਲੇ, ਨਹੀਂ ਡੇਰੇ ਆ ਕੇ ਦੇ ਜੀ।
ਠੀਕ ਹੈ ਬਾਬਾ ਜੀ, ਕੋਈ ਨਾ ਬਾਬਾ, ਜਿਹੜੀ ਜਵਾਨ ਹੋ ਗਈ ਦੇਖਾ ਵਿੱਚ ਵਿਚਾਲੇ ਹੈਗੀ, ਤੇਰੇ ਦੋ ਦੋ ਰੁਪਏ ਜਿਹੜੇ ਕਰੇ ਨੇ ਤੇਰੇ ਨਾਲ ਸਾਰੇ ਤੈਨੂੰ ਦੇ ਕੇ ਜਾਵਾਂਗੇ।
ਬਸ ਇੰਨਾ ਧਿਆਨ ਰੱਖੀ, ਜੇ ਤੈਨ ਜੇ ਤੈਨੇ ਨਾ ਕੀਤਾ ਤਾਂ ਐ ਨਹੀਂ ਪਤਾ ਵੀ ਗਵਾਂਢੀ ਵਾਲੀਆਂ ਪ੍ਰੇਤਾਂ ਵੀ ਤੇਰੇ ਕਣੀ ਆ ਜਾਣ।
ਹਾਂ, ਇੱਕੀ ਸੌ ਤੇ ਇੱਕੀ ਸੌ ਤੇ ਗਿਆਰਾਂ ਸੌ। ਨਹੀਂ ਬਾਬਾ, ਇਹ ਜੀ ਗੱਲ ਨਾ ਕਰੀ ਨਾ, ਜ਼ਿੰਮੇਵਾਰੀ ਹੈ ਇਹ।
ਨਹੀਂ ਬਾਬਾ ਜੀ, ਦੇ ਕੇ ਜਾਵਾਂਗੇ, ਮੈਂ ਮੈਂ ਜ਼ਿੰਮੇਵਾਰੀ ਲੈਣੀ ਆ। ਮੈਂ ਦੇ ਕੇ
ਹਾਂ,
ਹੂੰ, ਜੈ ਹੋ, ਹੂੰ, ਜੈ
ਨਾ ਦੇ ਕੇ ਗਈ।
ਹੋਰ ਕਹਿਣਾ ਮੇਰੀ ਉਹ ਪਤੀਲੀ ਲੈ ਗਈ ਤੇ ਚੱਕ ਕੇ, ਮੇਰੇ ਪਿਓ ਦੀ ਰੰਨ ਦੇ ਸਾਰੇ ਕਢਾਉਣੇ ਨੇ।
ਹੋ। ਬਸ ਚੱਕ ਲਿਆ ਜਿਹੜਾ ਕੋਈ ਚੱਕਣਾ ਸੀ, ਹੁਣ ਨਹੀਂ ਤੇਰੇ ਕੋਈ ਆਉਂਦਾ।
ਬਸ ਠੀਕ ਹੈ ਬਾਬਾ ਜੀ, ਬਾਬਾ ਜੀ ਆਗਿਆ ਦਿਓ।
ਹੂੰ, ਜੈ ਹੋ, ਹੂੰ, ਜੈ ਹੋ, ਜੈ ਹੋ,
ਜੈ ਬਾਬਾ ਜੀ।
ਹੂੰ, ਜੈ ਹੋ,
ਹਾਏ
ਠੀਕ ਆ ਬਾਬਾ ਜੀ, ਕੋਈ ਗੱਲ ਨਹੀਂ।
ਹੂੰ, ਜੈ ਹੋ।
ਪ੍ਰੀਤੋ ਦਾ ਤਾਂ ਮੂੜਾ ਮੜੂੰਗੀ। ਬੋਲਦੇ ਹੋ ਤੁਸੀਂ, ਮੇਰੇ ਪਿਓ ਦੀ ਰੰਨ ਨੇ ਸਾਰਾ ਗੋਹਰਾ ਢੋ ਲਿਆ ਤੀ ਮੇਰਾ, ਤੈਨੂੰ ਕੀ ਪਤਾ ਹੈਗਾ?
ਨਹੀਂ, ਮੈਂ ਤਾਂ ਐਂ ਕਹਿੰਦੀ ਸੀ, ਮੈਂ ਕਿਹਾ ਚੱਲ ਕਾਹਨੂੰ ਕਿਸੇ ਤੇ ਮਾੜੀ ਕਰਨੀ।
ਮੈਂ ਨੀ ਡਰਦੀ ਕਿਸੇ ਤੋਂ। ਬਾਬੇ ਦੀਆਂ ਗੱਲਾਂ ਤਾਂ ਸਾਰੀਆਂ ਮੈਨੂੰ ਸੱਚ ਲੱਗਦੀਆਂ ਨੇ, ਸਹੀ ਗੱਲ ਹੈ। ਓਹ ਓਹੋ, ਨੀ ਮੈਂ ਮਰ ਜਾ। ਬਾਬਾ ਜਿਹੜੀਆਂ ਗੱਲਾਂ ਦੱਸੂ ਮੇਰੇ ਤਾਂ ਅੱਧ ਵੀ ਨਹੀਂ ਪੱਲੇ ਪੈਣਾ, ਮੇਰਾ ਦਿਮਾਗ ਹੀ ਇਹੋ ਜਿਹਾ ਹੋਇਆ ਪਿਆ ਹੈਗਾ। ਬਾਬਾ ਤਵੀਤ ਦੇ ਗਿਆ ਸੀ, ਕਹਿੰਦਾ ਦੱਬ ਦੀ, ਉਹ ਮੈਂ ਭੁੱਲੀ ਬੈਠੀ ਆ। ਸੰਦੀਪ, ਇੱਧਰ ਆਈ ਪੁੱਤ।
ਕੀ ਹੋ ਗਿਆ ਮਾਂ?
ਹੋਇਆ ਹੈ ਕੁਛ ਨਹੀਂ, ਤੇ ਐਂ ਕਰ, ਮੈਨੂੰ ਚੁੱਪ ਕਰਕੇ ਦਾਤੀ ਲੈ ਕੇ ਦੇ।
ਦਾਤੀ ਤਾਂ ਮੈਂ ਲਿਆ ਦਿੰਨੀ ਆ, ਪਰ ਕੀ ਕਰਦੀ ਫਿਰਦੀ ਆ ਤੂੰ? ਮੈਨੂੰ ਸਮਝ ਨੀ ਲੱਗਦੀ ਤੇਰੀ।
ਨਹੀਂ ਕੀ ਕਰਨਾ ਮੈਂ ਤਾਂ, ਨਹੀਂ ਆਹ ਤੇਰੀ ਮਾਰੀ ਹੂਲਾ ਫੱਕਦੀ ਆ ਵੀ ਚੱਲ ਕੋਈ ਰੱਬ ਜੀ ਆਪਣੇ ਸੁਣ ਲੈ। ਹੈਂ, ਬਾਬਾ ਮਾੜਾ ਮੋਟੀ ਭਬੂਤੀ ਜੀ ਦੇ ਕੇ ਗਿਆ ਸੀ, ਇੱਕ ਤਵੀਤ ਦੇ ਕੇ ਗਿਆ ਸੀ, ਕਹਿੰਦਾ ਘਰੇ ਦੱਬ ਦਿਓ, ਦੇਖੀ ਸਹੀ ਤੇਰੀ ਨੂੰਹ ਦੇ ਬਾਰੇ ਨਿਆਰੇ ਹੁੰਦੇ।
ਅੱਛਾ, ਜਿਹੜਾ ਕੱਲ ਬਾਬਾ ਆਇਆ ਸੀ।
ਕੱਲ ਆਇਆ ਤੀ ਜਿਹੜਾ ਉਹੀ, ਬਹੁਤ ਬਹੁਤ ਵਧੀਆ ਬਾਬਾ ਹੈ ਉਹ, ਬਹੁਤ ਦੇ ਭਲੇ ਫਾਇਦੇ ਹੋਏ ਨੇ।
ਚਲ ਪਰ ਮਾਂ, ਮੈਨੂੰ ਨਾ ਵਹਿਮ ਭਰਮਾਂ ਚ ਪੈਣਾ ਨਾ ਚੰਗਾ ਨਹੀਂ ਲੱਗਦਾ। ਮੈਂ ਤੇਰੇ ਕਰਕੇ ਨਹੀਂ ਕੁਛ ਬੋਲੀ ਹੋਗੀ। ਦਾਤੀ ਮੈਂ ਲਿਆ ਦਿੰਨੀ ਆ ਤੈਨੂੰ ਚੱਕ ਕੇ।
ਦਾਤੀ ਲਿਆ ਦੇ। ਲੈ ਇਹ ਕਾਹਦੇ ਵਹਿਮ ਭਰਮ ਨੇ ਹੈ? ਹੁਣ ਬਾਬਾ ਐਵੇਂ ਤਾਂ ਨੀ ਤੁਰਿਆ ਫਿਰਦਾ, ਇੰਨੇ ਲੋਕਾਂ ਦੇ ਕੰਮ ਸਮਾਰਦਾ ਬਾਬਾ, ਇੰਨੇ ਵਧੀਆ।
ਕੰਮ ਕਰਦਾ ਬਾਬਾ, ਹਜੇ ਇਹਨੂੰ ਯਕੀਨ ਹੀ ਨਹੀਂ।
ਆ ਲੈ ਮਾਂ ਦਾਤੀ।
ਲੈ, ਕਿਸੇ ਕੋਲ ਗੱਲ ਨਾ ਕਰਦੀ ਕਿਤੇ।
ਗੱਲ ਤਾਂ ਮੈਂ ਨਹੀਂ ਕਰਦੀ, ਤੇ ਜੋ ਆ ਗਏ ਉੱਤੇ ਉਹਨਾਂ ਨੂੰ ਪਤਾ ਲੱਗ ਗਿਆ, ਉਹ ਮੈਨੂੰ ਲੜਨਗੇ, ਨਾਲੇ ਮੇਰੀ ਗੁੱਤ ਪੱਟਣਗੇ ਤੁਹਾਨੂੰ।
ਕੋਈ ਨਾ ਕੋਈ ਨਾ, ਉਹਨ ਤਾਂ ਮਾਪੇ ਵਡਿਆ ਲੂੰ, ਕੁਛ ਨਹੀਂ ਹੁੰਦਾ। ਇੱਥੇ ਜੀ ਕਿਹਾ ਸੀ ਬਾਬੇ ਨੇ, ਕਹਿੰਦਾ ਹਾਂ
ਤੂੰ ਵੀ ਨਾ ਮਾਂ ਬਸ ਬਾਬੇ ਦੀ ਜਮਾ ਬਣ ਕੇ ਬਹਿ ਗਈ ਆਂ, ਇੱਕ ਵਾਰੀ ਉਹਨੇ ਤੈਨੂੰ ਦੱਸ ਕੀ ਦਿੱਤਾ ਨਾ।
ਤੂੰ ਮੈਨੂੰ ਕਹਿ ਬਾਬੇ ਦੀ ਜਿਹੜੇ ਗੱਲਾਂ ਕਰੀਆਂ ਨੇ ਉਹ ਧਿਆਨ ਚ ਰੱਖ ਲੈਣ ਦੇ, ਤੂੰ ਆਪਦੀਆਂ ਨਾ ਮਾਰ ਹਜੇ, ਠੀਕ ਆ? ਇੱਥੋਂ ਦੀ ਤਾਂ ਹੋ ਗਿਆ, ਦੋ ਰਾਹ ਬਣ ਗਏ ਇਹ, ਇੱਧਰ ਦੀ ਵੀ ਇੱਧਰ ਦੀ ਵੀ। ਚੱਲ ਐਂ ਕਰ, ਉਰੇ ਦਾ ਪਤਾ ਨਹੀਂ, ਵਿਚਾਲਾ ਕਿਹਾ ਤੀ ਬਾਬੇ ਨੇ। ਜਾ ਤੂੰ ਕਰ ਲੈ ਕੰਮ, ਕੀ ਕਰਦੇ ਆ ਤੇ ਮੇਰੇ ਨਾ ਮੈਨੂੰ ਨੰਨਾ ਪਾ ਨਾ ਨੰਨਾ ਪਾ, ਕੰਮ ਕਰ ਲੈ ਆਪਦਾ, ਉਹ ਵਿੱਚ ਬਾੜ ਦੇਈ ਜਾਊਗੀ।
ਮੇਰੀ ਗੱਲ ਸੁਣ।
ਹੈਂ ਤਾਂ ਬਾਕੀ
ਇਹ ਕੀ ਟੋਏ ਜੇ ਪੱਟੀ ਜਾਂਦੀ ਆ ਮਾਂ ਤੂੰ ਰੇ?
ਕੁਛ ਨਹੀਂ ਪੁੱਤ, ਅਹ ਇਹ ਤਾਂ
ਹਾਂ, ਮੈਂ ਦੇਖੀ ਜਾਂਦਾ ਕੁਛ ਘੰਟਾ ਹੋ ਗਿਆ ਤੈਨੂੰ ਦਾਤੀ ਨਾਲ ਖੁਚਰ ਖੁਚਰ ਕਰਦੀ ਨੂੰ, ਕੀ ਕਰੀ ਜਾਂਦੀ ਤੂੰ ਇਹ ਜਾ?
ਬੇ ਪੁੱਤ, ਮੈਂ ਤਾਂ ਤੁਹਾਡੀ ਮਾਰੀ ਫਿਰਦੀ ਆ। ਹੈ ਕੱਲ ਇੱਕ ਬਾਬਾ ਆਇਆ ਸੀਗਾ ਤੇ ਉਹ ਕਹਿੰਦਾ ਹੈ ਨਾ ਅਹ ਤਵੀਤ ਦੱਬ ਦਿਓ ਵਿਹੜੇ ਦੇ ਵਿਚਾਲੇ ਵੀ ਤੁਸੀਂ ਰੰਗਲ ਮੰਗਲ ਹੋ ਜਾਓਗੇ, ਤੇ ਨਾਲੇ ਦੇਖੀ ਸਹੀ ਆ ਤੇਰੇ ਸਾਲ ਦੇ ਅੰਦਰ ਅੰਦਰ ਤੇਰੇ ਪੋਤਾ ਹੋ ਜਾਊਗਾ।
ਉਹ ਗੁਰੂ ਘਰ ਨੂੰ ਮੰਨਣ ਵਾਲੇ ਆਪਾਂ ਆਹ ਵਹਿਮਾਂ ਭਰਮਾਂ ਮਜਾ ਇਹ ਬੂਬੜੇ ਲਵੇ ਹੈਗਾ ਕੀ ਹੈ, ਮੈਨੂੰ ਐ ਤਾਂ ਦੱਸ ਦੇ।
ਨਹੀਂ ਪੁੱਤ, ਬਾਬੇ ਨੂੰ ਮਾੜਾ ਨਹੀਂ ਬੋਲੀਦਾ ਹੁੰਦਾ। ਨਹੀਂ ਬਾਬਾ, ਇਹ ਇਹ ਤਾਂ ਬਾਬਾ ਹੀ ਵਾਲਾ ਵਧੀਆ ਪੁੱਤ।
ਆਹ ਬਾਬਿਆਂ ਨੂੰ ਮਾੜਾ ਤੈਨੂੰ ਤੇ ਉਹ ਦੇਖੇ ਨੇ ਇਹ ਜੇ ਬਾਬੇ ਵੀਹ ਬਾਬੇ, ਆਪਾਂ ਤਾਂ ਗੁਰੂ ਘਰ ਨੂੰ ਮੰਨਦੇ ਆ। ਬਾਲਿਆ ਟੂਣੇ ਟਾਮਣਾ ਚ ਪਾਇਆ, ਮੈਨੂੰ ਲੋੜ ਨਹੀਂ ਇਹ ਚੀਜ਼ਾਂ ਦੀ। ਹਰੇਕ ਗੱਲ ਪਿੱਛੇ ਕਰ ਦਿੰਦੀ ਆ, ਜਦੋਂ ਪਰਮਾਤਮਾ ਸੁਣੂਗਾ ਆਪੇ ਸੁਣ ਲੂਗਾ, ਠੀਕ ਹੈ?
ਵੇ ਪੁੱਤ, ਪੁੱਤ ਨੰਨਾ ਨਹੀਂ ਪਾਈਂਦਾ ਹੁੰਦਾ ਇੰਨਾਂ ਜਿਹੀਆਂ ਗੱਲਾਂ ਦੇ ਵਿੱਚ।
ਹਾਂ, ਤੁਸੀਂ ਨਾ ਇਹ ਗੱਲਾਂ ਚ ਤੇ ਤੁਹਾਡਾ ਇਹੀ ਸਿਆਪਾ ਰਹਿੰਦਾ ਚਾਰਾ ਦਿਨ, ਰੋਟੀ ਨਾ ਖਾਣ ਦਿਓ, ਟੋਏ ਪੱਟਦੀ ਤੂੰ ਤਾਂ ਬੁਰੇ ਹਾਲ ਕਰ ਲੈਣੀ ਇਹ ਚੀਜ਼ਾਂ ਦੇ। ਤੈਨੂੰ ਤੈਨੂੰ ਰਾਹ 'ਚ ਪੱਟਣ ਨੂੰ ਕਿਹਨੇ ਕਿਹਾ ਸੀ ਵੀ
ਬੂਮਾ ਮਰ ਜਾ।
ਕੀ ਹੋ ਗਿਆ ਵੀਰੇ?
ਪੱਟ ਕੇ? ਆਹ ਦੇਖ ਲੈ ਬਾਬੇ ਦੀਵੇ ਤੇ ਹੱਥ ਦੱਬੀ ਜਾਂਦੀ ਆ, ਤੀਵੀਤ ਬਾਬੇ ਤੋਂ ਲੈ ਲੈ।
ਬਾਬੇ ਨੇ ਕਿਹਾ ਤੀ।
ਓਹੋ ਬੇਬੇ, ਤੇਰਾ ਦਿਮਾਗ ਤਾਂ ਠੀਕ ਹੈ, ਇਹਨਾਂ ਕੋਲ ਕੁਛ ਨਹੀਂ ਹੈਗਾ।
ਹਾਂ, ਮੈਂ ਉਹੀ ਕਹੀ ਨਾ, ਸੁਣਦੀ ਨਹੀਂ ਗੱਲ ਇਹ ਜਾਉ ਮੁੰਡੇ
ਗੁਰੂ ਘਰ ਜਾਇਆ ਕਰੋ।
ਉਹ ਪੁੱਤ ਗੁਰੂ ਘਰ ਕਿਹੜਾ ਮੈਂ ਹੁਣ ਜਾਂਦੀ ਨਹੀਂ, ਉੱਥੇ ਵੀ ਮੈਂ ਜਾਂਦੀ ਆ।
ਨੇ।
ਐਂ ਦੱਸ ਗੱਲ ਕਰ, ਮੈਨੂੰ ਬਾਬੇ ਨੇ ਇੱਕ ਐਂ ਕਹਿਤਾ ਸੀ, ਕਹਿੰਦਾ ਦੇਖੀ ਸਹੀ ਇੱਕ ਸਾਲੋਂ ਅੰਦਰ ਤੇਰੇ ਪੋਤਾ ਹੋ ਜਾਊਗਾ।
ਉਹ ਬੇਬੇ, ਮੈਨੂੰ ਸਾਰਾ ਪਤਾ ਕਿਹੜਾ ਤੂੰ ਗੁਰੂ ਘਰ ਜਾਂਦੀ ਆ।
ਹਾਂ, ਚੁ ਓਏ ਚੁਗਲੀਆਂ ਕਰਨ ਜਾਂਦੀਆਂ ਇੱਥੇ ਬੁੜੀਆਂ ਨਾ।
ਅੱਠ ਵਜੇ ਤਾਂ ਤੂੰ ਉੱਠਦੀ ਆ, ਸਾਰਾ ਕੰਮ ਤਾਂ ਮੇਰੀ ਭਾਬੀ ਕਰਦੀ ਆ।
ਨਾ ਹੁਣ ਇਹ ਪੜ੍ਹੀ ਲਿਖੀ ਹੈ, ਇਹਨੂੰ ਸਾਰੀ ਨੌਲੇਜ ਹੈ ਵੀ ਬੂਬਣੇ ਕੌਣ ਨੇ, ਕਿੱਥੇ ਜਾਣਾ ਚਾਹੀਦਾ, ਕਿੱਥੇ ਨਹੀਂ ਜਾਣਾ ਚਾਹੀਦਾ।
ਹਾਂ, ਨਾਲੇ ਪਖੰਡੀ ਬਾਬੇ ਨੂੰ ਤਾਂ ਗਰਮੀ ਦੀ ਧੁੱਪ ਤੋਂ ਡਰਦੇ ਹੋਏ, ਕੰਮ ਤੋਂ ਡਰਦੇ ਹੋਏ ਤੇ ਸਾਧ ਬਣ ਕੇ ਬਹਿ ਜਾਂਦੇ ਨੇ ਉਹ।
ਹਾਂ ਹਾਂ,
ਐਵੇਂ ਨਹੀਂ ਬਾਬੇ ਨੂੰ ਪੁੱਠਾ ਸਿੱਧਾ ਬੋਲਦਾ, ਤੂੰ ਵੀ ਤੇਰੇ ਭਾਈ ਨਾਲ ਹੀ ਹੋ ਗਈ ਹੈ।
ਬਸ ਇਹਦਾ ਇਹੀ ਚੀਜ਼ਾਂ ਭਾਲਦੀ ਹੈ।
ਇੰਨਾ ਵਧੀਆ ਬਾਬਾ ਉਹ, ਇੰਨਾ ਵਧੀਆ।
ਮੇਰੀ ਮੇਰੀ ਗੱਲ ਸੁਣ, ਭਾਈ ਨਾਲ ਦੀ ਕਿਉਂ ਨਾ ਹੋਵਾਂ, ਜਿਹੜਾ ਬੰਦਾ ਸਹੀ ਹੈ ਨਾ, ਮੈਂ ਤਾਂ ਉਹਦੇ ਪੱਖ ਦੀ ਗੱਲ ਕਰੂੰ।
ਹਾਂ, ਉਹਦੀ ਸਹੀ
ਨਾਲੇ ਬਾਬਾ ਇਹ ਵੀ ਗੱਲ ਕਹਿ ਕੇ ਗਿਆ, ਕਹਿੰਦਾ ਦੇਖੀ ਸਹੀ ਇੱਕ ਸਾਲੋਂ ਅੰਦਰ ਅੰਦਰ ਨਾਲ ਤੇਰੇ ਪੋਤਾ ਹੋਊਗਾ, ਨਾਲ ਤੁਹਾਡੀ ਕੁੜੀ ਕਹਿੰਦੇ ਕੈਨੇਡਾ ਵਗ ਜੂਗੀ।
ਲੈ ਜਾਣੀ।
ਮੈਂ ਤਾਂ ਕੈਨੇਡਾ ਜਾਣਾ ਹੀ ਨਹੀਂ, ਜਦੋਂ ਮੈਂ ਉਹ ਕੋਰਸ ਕਰ ਹੀ ਨਹੀਂ ਰਹੀ, ਫਿਰ ਮੈਂ ਕੈਨੇਡਾ ਵਗ ਕਿਵੇਂ ਜਾਊਂ?
ਹਾਂ, ਕੈਨੇਡਾ ਕੈਨੇਡਾ ਵਾਸਤੇ ਥੋੜਾ ਭਰਾ ਰਿਹਾ ਮੈਨੂੰ
ਤੇਰੇ ਕਾ ਤੇਰੇ ਕਰਮਾਂ 'ਚ ਕੈਨੇਡਾ ਲਿਖਿਆ ਹੋਇਆ।
ਨਾ।
ਹਾਂ
ਧੱਕੇ ਨਾਲ ਲਿਖ ਦੂਗਾ। ਚੱਲ ਕੁੜੀਏ, ਚਾਹ ਪਾਣੀ ਪੀ, ਤੂੰ ਤਾਂ ਬੋਲੀ ਜਾਂਦੀ
ਵੀਰੇ, ਮੈਂ ਕਿਹੜਾ ਆਈਲੈਟਸ ਕਰ ਰਹੀ ਆ ਵੀ ਮੈਂ ਕੈਨੇਡਾ ਵਗ ਜੂ।
ਇਹਨਾਂ ਦੇ ਦਿਮਾਗ 'ਚ ਕੌਣ ਵੜੇ, ਉਹ ਕੁਛ ਮਰਜ਼ੀ ਕਹੇ ਜਾਣ, ਉਹਨਾਂ ਦੀ ਮੰਨਣਗੇ, ਆਪਣੀ ਨਹੀਂ ਮੰਨਦੇ। ਆ ਜਾ
ਬੇ ਚੱਲ ਚੰਗਾ।
ਆ ਪੱਟ ਦੇ ਨਾਲ ਤਵੀਜ਼ ਉਰੇ ਹੋਰ ਭੂਤਾਂ ਚਿੰਬੜ ਜਾਣਗੀਆਂ।
ਹੋਰ ਆ ਚੱਲੀਏ, ਇਹਨਾਂ ਦਾ ਇਹੀ ਕੰਜਰਖਾਨਾ ਰਹਿੰਦਾ।
ਉਹ ਮੈਂ ਮਰ ਜਾ। ਦੇਖੀ ਬਾਬੇ ਨੂੰ ਇਹ ਬੁੱਧੂ ਬਣਾਈ ਜਾਂਦੇ ਨੇ, ਆਪ ਸੱਚੇ ਬਣਦੇ ਨੇ। ਠੀਕ ਹੈ, ਮੈਂ ਕਹਿੰਦੀ ਆ ਵੀ ਗੁਰੂ ਘਰ ਵੀ ਆਪਾਂ ਗੁਰੂ ਘਰ ਨਾਲ ਜੁੜੇ ਰਹੋ ਤੇ ਮਾੜਾ ਮੋਟਾ ਆ ਵੀ ਔੜ ਪੌੜ ਕਰਨਾ ਪੈਂਦਾ ਜਾ ਕੇ ਦਾ। ਮੇਰੀ ਗੱਲ ਦੇ ਵਿੱਚ ਨੰਨਾ ਪਾਉਣਗੇ ਇਹ ਤਿੰਨੇ ਜਾਣੇ। ਆ ਪਹਿਲਾਂ ਮੇਰੀ ਨੂੰਹ ਕਹਿੰਦੀ ਕੀ ਕਰਦੀ ਐ, ਕੀ ਐ ਇਹਨਾਂ ਚ, ਇਹ ਤਾਂ ਤਿੰਨੇ ਇੱਕ ਵੇਲੋਂ ਟੁੱਟੇ ਨੇ, ਕੀ ਕਰਾਂ ਦੱਸ, ਤਪਾਤੀ ਇਹਨਾਂ ਨੇ। ਮੈਂ
ਬਾਈ ਚਾਹ ਪੀ ਲਈ? ਖੇਤ ਬਾਗ ਚੱਲੀ ਰੇ ਲੈ ਕੇ, ਪਾਣੀ ਦੀ ਵਾਰੀ ਵੀ ਆਪਣੇ ਅੱਜ। ਠੀਕ ਹੈ।
ਜਾਓ ਜੈ ਬਾਬਿਆਂ ਦੀ ਜੈ ਹੋ,
ਬਾਬਾ ਜੀ
ਜੈ ਹੋ,
ਹਾਂ, ਆ ਹੀ ਗਏ ਤਾਂ।
ਆਈ ਗਏ, ਮੈਂ ਤਾਂ ਜਾਂਦੀ।
ਜੈ ਹੋ, ਜੈ ਬਾਬਿਆਂ ਦੀ ਜੈ, ਖੁਸ਼ ਹੋ ਜੋ
ਜੈ ਬਾਬਾ ਜੀ ਜੈ। ਹਾਂ ਬਾਬਾ ਜੀ, ਮੈਂ ਤਾਂ ਤੁਹਾਡੇ ਕੋਲ ਹੀ ਆਉਂਦੀ ਸੀ, ਮੈਂ ਤਾਂ ਤੁਹਾਡੀ ਮਾਇਆ ਚੁੰਨੀ ਨਾਲ ਬੰਨੀ।
ਜੈ ਹੋ। ਉਹ ਅਸੀਂ ਤਾਂ ਜਾਨੀ ਜਾਨ ਹੁੰਨੇ ਆ, ਮੈਨੂੰ ਪਤਾ ਸੀ ਵੀ ਸਾਨੂੰ ਡੀਕੀ ਜਾਂਦੀ ਆ।
ਹਾਂ ਹਾਂ ਚੱਲ। ਹਾਂ ਬਾਬਾ ਜੀ, ਆ ਦੇਖੋ ਤੁਹਾਡੇ।
ਉਹ ਮਾਤੇ ਮੈਂ ਵੀ ਹਰਿਦੁਆਰ ਜਾਣਾ ਸੀ, ਮਾਂ ਚੱਲ ਜਾਂਦਾ ਜਾਂਦਾ ਉਹਨਾਂ ਦੀ ਕਾਰਵਾਈ ਕਰੀ ਗਿਆ ਮਾਂ।
ਅੱਛਾ ਅੱਛਾ, ਹਾਂ ਬਹੁਤ ਵਧੀਆ ਰਹੇਗੇ ਬਾਬਾ ਜੀ। ਫਿਰ ਹੁਣ ਕੀ ਪਤਾ ਹੁਣ ਤੁਸੀਂ ਆ ਦੇਖੋ ਬਾਬਾ ਜੀ, ਆ ਪੈਸੇ ਮੈਂ ਤੁਹਾਡੇ ਰੱਖੀ ਬੈਠੀ ਆ।
ਜੈ ਹੋ, ਜੈ ਹੋ।
ਹਾਂ ਮੈਂ ਕਿਹਾ ਬਾਬਾ ਜੀ ਨੂੰ ਪੈਸੇ ਫੜਾ ਆਈਏ।
ਦੋ ਮਿੰਟ ਰੱਖ, ਮੈਨੂੰ ਥੋੜਾ ਜਿਹਾ ਕੰਮ ਕਰ ਲੈਣ ਦੇ।
ਅੱਛਾ ਕਰਦੇ ਬਾਬਾ ਜੀ, ਕੰਮ ਕਰਦੇ।
ਜੈ ਹੋ, ਜੈ ਹੋ, ਜੈ ਹੋ, ਜੈ ਹੋ,
ਤੈਨੂੰ ਕਿਹਾ ਸੀ ਨਾ ਮੈਂ ਬਾਬਾ ਜੀ ਇਹ ਨਹੀਂ ਹੈਗੇ,
ਜੈ ਹੋ, ਜੈ ਹੋ, ਜੈ ਹੋ,
ਕੀ ਕਰਦੇ ਫਿਰਦੇ ਆ?
ਉਹ ਪੋਤਾਂ ਕੱਢਦੇ ਨੇ ਆਪਣੇ ਘਰੋਂ ਭੂਤਾਂ।
ਜੈ ਬਾਬਿਆਂ। ਲੈ
ਬਾਬਾ ਜੀ ਹੁਣ ਤੁਸੀਂ ਉਹ ਰੱਖ ਲਈਆਂ ਤੇ ਉੱਥੇ ਤਾਂ।
ਬਸ ਭੇਜਤੀਆਂ ਮੈਨੇ ਇੱਧਰੋਂ, ਇਹੀ ਕਰਨ ਆਇਆ ਸੀ ਮੈਂ।
ਠੀਕ ਹੈ ਬਾਬਾ ਜੀ, ਠੀਕ ਹੈ ਬਾਬਾ ਜੀ। ਤੇ ਕੋਈ ਨਾ ਬਾਬਾ ਜੀ, ਆਹ ਦੇਖੋ ਮੈਂ ਪੈਸੇ ਆਹ ਕਰਦੀ ਹਾਂ।
ਉਹ ਇੱਕੀ ਸੌ ਤਾਂ ਇੱਕ, ਗਿਆਰਾਂ ਸੌ ਇੱਕ, ਠੀਕ ਆ।
ਹਾਂ ਬਾਬਾ ਜੀ ਠੀਕ ਹੈ ਬਾਬਾ। ਕੋਈ ਬਾਬਾ ਮੇਰਾ ਨਾ ਮੁੰਡਾ ਫਿਰਦਾ, ਗੱਲ ਕਰ, ਉਹ ਤਾਂ ਟਰੈਕਟ ਕਰਨੀ ਫਿਰਦਾ। ਚਲ ਕੋਈ ਨਾ ਬਾਬਾ ਜੀ, ਆਹ ਓਨੇ ਹੀ ਨੇ ਪੈਸੇ ਤੁਹਾਡੇ, ਆਹ ਦੇਖੋ।
ਉਹ ਕੋਈ ਗੱਲ ਨਹੀਂ, ਮੈਨੂੰ ਪਤਾ ਪੂਰੀ ਰੱਖੇ ਹੋਣਗੇ,
ਹਾਂ ਬਾਬਾ ਜੀ ਪੂਰੇ ਆਏ ਤੁਹਾਡੇ, ਐ ਥੋੜਾ ਗਾ ਵੀ ਅਸੀਂ ਉਹ ਜਵਾਨ ਕਰਕੇ ਬਾਬਾ ਜੀ ਅਸੀਂ ਬਦਲਦੇ ਨਹੀਂ ਹੈਗੇ।
ਕੋਈ ਗੱਲ ਨਹੀਂ। ਜਾਓ ਜਾਓ
ਬਾਬਾ
ਕੌਣ ਹੈ ਇਹ?
ਇਹ ਤਾਂ ਬਾਬਾ ਵਿਚਾਰਾ ਜਿਹੜਾ ਆਪਣੇ ਆਉਂਦਾ ਹੁੰਦਾ।
ਜਾਓ
ਕਿਹਾ ਸੀ ਜੀ ਮਾਂ ਨੂੰ, ਮੈਨੇ ਮੇਰੀ ਗੱਲ ਨਹੀਂ ਸੁਣੀ ਹੈਗੀ ਜੀ।
ਕੋਈ ਨਾ ਬਾਬਾ ਜੀ।
ਜਾਓ
ਇਹ ਕਿਹੜਾ ਭੈਣ ਦਾ ਖਸਮ ਕਹਿੰਦਾ ਵੀ ਬਾਬਾ ਇਹ?
ਨਹੀਂ
ਜਾਓ
ਤੁਸੀਂ ਐਂ ਕਾਹਤੋਂ ਬੋਲਦੇ ਹੋ ਜੀ?
ਪੁੱਤ,
ਉਹ ਮੈਨੂੰ ਸਾਰਾ ਪਤਾ ਇਹਨਾਂ ਬਾਰੇ, ਕਰਤੂਤਾਂ ਇਹਨਾਂ ਦੀਆਂ।
ਉਹ ਨਹੀਂ ਪੁੱਤ, ਨਹੀਂ ਐ ਨਹੀਂ ਕਹਿੰਦੇ ਹੁੰਦੇ।
ਉਹ ਤੂੰ ਖੜ ਜਾ ਭੈਣ ਦੇ।
ਉਹ ਮੇਰੀ ਗੱਲ ਤਾਂ ਸੁਣੋ ਜੀ।
ਵਾਹ ਬੂਮਾ ਮਰ ਜਾ ਬਾਬਾ, ਬਾਬਾ
ਜਾਓ ਜਾਓ।
ਮਾਂ, ਮੈਂ ਤੈਨੂੰ ਉਦੋਂ ਸਮਝਾਇਆ ਸੀ, ਤੂੰ ਟਿਕ ਜਾ, ਟਿਕ ਜਾ, ਤੂੰ ਨਹੀਂ ਟਿਕੀ ਹੈਗੀ, ਪੈਰ ਨਹੀਂ
ਹੁਣ ਨਾ ਵਿੱਚ ਬੋਲੀ।
ਉਹ ਨਹੀਂ ਪੁੱਤ,
ਮੈਂ ਤੈਨੂੰ ਕੀ ਕਿਹਾ ਸੀ?
ਲੱਗਣ ਦਿੱਤੇ।
ਗੁਰਦੁਆਰਿਆਂ ਨੂੰ ਮੰਨ ਲੈ, ਮੰਦਰਾਂ ਮਸੀਤਾਂ ਨੂੰ ਮੰਨ ਲੈ, ਮੈਂ ਤੇਰੇ ਨਾਲ ਹੈ। ਬੂ ਬਣਾਇਆ ਤਾਂ ਠੱਗ ਹੈ।
ਇਹ ਕਿੱਥੋਂ ਆ ਗਿਆ?
ਨਹੀਂ
ਯਕੀਨ ਨਹੀਂ ਆਉਂਦਾ ਤੁਹਾਨੂੰ?
ਮੈਂ ਸਮਝਾਇਆ ਸੀ ਇਹਨੂੰ।
ਯਕੀਨ ਨਹੀਂ ਆਉਂਦਾ ਮੇਰੇ ਤੇ?
ਨਹੀਂ ਪੁੱਤ ਮੇਰੀ ਗੱਲ, ਬਾਬਾ ਪੁੱਤ ਨਾ ਪੁੱਤ
ਇੱਕ ਮਿੰਟ ਹੀ ਖੜੋ ਬਾਬਾ। ਪੈਸੇ ਕਿੱਥੇ? ਪੈਸੇ ਕੱਢ।
ਜਾਓ
ਯਕੀਨ ਮੰਨਣਾ ਹੁਣ ਤੁਸੀਂ ਵੀ ਕੀ ਹੈ ਇਹ?
ਪੁੱਤ ਨੇ
ਹੈ?
ਜਾਓ ਜਾਓ।
ਹਾਏ ਮੈਂ ਮਰ ਨਹੀਂ ਪੁੱਤ, ਨਹੀਂ ਮਾਰਦਾ ਨਹੀਂ।
ਜਾਓ। ਉਹ ਨਹੀਂ।
No, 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 no.
ਖੜ ਜਾ, ਖੜ ਜਾ।